ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ Love Marriage ਕਰਵਾਉਣ ਦੇ ਲਈ ਬਹੁਤ ਜ਼ਿਆਦਾ ਕਾਹਲੀ ਵੀ ਕਰਦੀ ਆ, ਛੇਤੀ ਛੇਤੀ ਸਾਡੀ ਮੈਰਿਜ ਹੋ ਜੇ।
ਜ਼ਿਆਦਾ ਕਾਹਲੀ ਕਰਦੇ। ਹਾਂ ਹਾਂ
ਫਿਰ ਪੰਜ ਛੇ ਮਹੀਨਿਆਂ ਦੇ ਵਿੱਚ ਹੀ ਉਹ ਇੱਕ ਦੂਸਰੇ ਤੋਂ ਇੰਨਾ ਅੱਕ ਜਾਂਦੇ ਆ ਜਾਂ ਇੰਨਾ ਮਨ ਭਰ ਜਾਂਦਾ ਕਿ ਫਿਰ ਉਹਨਾਂ ਨੂੰ ਇੰਨੀ ਕਾਹਲ ਹੁੰਦੀ ਆ ਕਿ ਅਸੀਂ ਹੁਣ ਜਲਦੀ ਤਲਾਕ ਵੀ ਲੈ ਲਈਏ।
ਰਿਐਲਿਟੀ ਆਫ ਲਾਈਫ ਚ ਆਉਂਦੇ ਆ।
ਜੀ।
ਉਹ ਪੁਰਾਣੀਆਂ ਜਿਹੜੀਆਂ ਸਬਜ਼ ਬਾਗ ਦਿਖਾਏ ਹੁੰਦੇ ਆ, ਕਈ ਵਾਰੀ ਕਾਰ ਵੀ ਕਿਸੇ ਹੋਰ ਦੀ ਹੁੰਦੀ, ਕੋਠੀ ਵੀ ਕਿਸੇ ਹੋਰ ਦੀ ਫੋਟੋ ਦਿਖਾਈ ਹੁੰਦੀ ਆ, ਉਹ ਰਿਐਲਿਟੀ ਚੋਂ ਨਿਕਲਦਾ ਨਹੀਂ, ਫਿਰ ਉਹ ਪਿੱਛੇ ਨੂੰ ਹਟਦੇ ਆ।
ਬਿਲਕੁਲ। ਜੀ। ਸਹੀ।
ਪਹਿਲਾਂ ਧਾਰਨਾ ਹੈਗੀ ਆ ਕਿ ਕਚਹਿਰੀਆਂ 'ਚ ਪੈਸੇ ਬਹੁਤ ਲੱਗਦੇ ਆ, ਕਈ ਲੋਕ ਇਨਸਾਫ ਤੋਂ ਵਾਂਝੇ ਰਹਿ ਜਾਂਦੇ ਸੀ।
ਹੂੰ। ਹੂੰ।
ਇਹ ਫਿਰ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਪੈ- ਸਾਰੇ ਇੰਡੀਆ 'ਚ ਹੀ ਇਹ ਪੈਨਲ ਬਣਾਏ ਕਿ ਫ੍ਰੀ ਲੀਗਲ ਏਡ ਪ੍ਰੋਵਾਈਡ ਕੀਤੀ ਜਾਵੇ ਜਿਹੜੇ ਲੋਕਾਂ ਕੋਲ ਪੈਸੇ ਨਹੀਂ ਹੈਗੇ।
ਜੀ। ਜੀ।
ਹਾਂਜੀ
ਜਦੋਂ ਕੋਰਟ ਦਾ ਨਾਮ ਲੈਂਦੇ ਆ, ਇੱਕ ਆਮ ਬੰਦੇ ਦੇ ਸਾਹਮਣੇ ਜਦੋਂ ਕੋਰਟ ਕਚਹਿਰੀ, ਜੱਜ, ਵਕੀਲ, ਕੇਸ ਆਹ ਸ਼ਬਦ ਆਉਂਦੇ ਆ ਨਾ, ਤਾਂ ਉਹਦੇ ਸਾਹ ਸੁੱਕਣ ਲੱਗ ਜਾਂਦੇ ਆ ਵੀ ਯਾਰ ਮੈਂ ਆਹ ਕਿਹੜੇ ਚੱਕਰਾਂ 'ਚ ਫਸ ਗਿਆ।
ਹਾਂਜੀ ਹਾਂਜੀ ਸਾਡੇ ਕੋਲ ਰੋਜ਼ ਵੀਹ ਪੰਜਾਹ ਕੇਸ ਹੁੰਦੇ ਆ ਤੇ ਕਈ ਵਾਰੀ ਤੀਹ ਪੈਂਤੀ ਜਿਹੜੇ ਰਾਜੀਨਾਮੇ ਵਾਸਤੇ ਆਏ ਆ।
ਹੂੰ। ਜੀ।
ਉਹਦੇ 'ਚ ਅਸੀਂ ਜੇ ਪੰਜ ਵੀ ਮੁਕਾ ਦਈਏ ਤੇ ਉਹਦੇ ਨਾਲ ਚਲੋ ਕੋਰਟ ਦਾ ਕੁਛ ਤਾਂ ਭਾਰ ਹਲਕਾ ਹੁੰਦਾ ਹੀ ਆ।
ਹੂੰ। ਬਿਲਕੁਲ।
ਪਰ ਤੁਸੀਂ ਦੋ ਚਾਰ ਕੇਸ ਫ੍ਰੀ ਵੀ ਕਰਦੇ ਹੋ ਤਾਂ ਤੁਹਾਡੇ ਮਨ ਨੂੰ ਸਕੂਨ ਰਹਿੰਦਾ ਵੀ ਕਿਸੇ ਦੀ ਹੈਲਪ ਕੀਤੀ ਆ।
ਜੀ। ਫ੍ਰੀ ਏਡ ਦੇ, ਫ੍ਰੀ ਲੀਗਲ ਏਡ ਜੋ ਹੈ, ਇਹਦੇ ਆਪਾਂ ਥੋੜੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇ ਕੇਸ ਜ਼ਿਆਦਾ ਆਉਂਦੇ ਆ ਇਹਦੇ ਵਿੱਚ? ਕੁਝ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਹੁੰਦੇ ਆ ਜਿਹੜੇ ਵਿਆਹ ਕਰਵਾ ਕੇ ਚਲੇ ਜਾਂਦੇ ਆ, ਬਾਅਦ ਚ ਮੁੰਡਾ ਇੱਧਰ ਵੇਟ ਕਰਦਾ ਰਹਿੰਦਾ ਵੀ ਮੈਨੂੰ ਉੱਧਰੋਂ ਬੁਲਾਊਗੀ ਲੜਕੀ, ਵਿਆਹ ਕਰਵਾ ਕੇ ਚਲੀ ਗਈ। ਪੈਸਾ ਵੀ ਕਈ ਵਾਰੀ ਮੁੰਡੇ ਵਾਲੇ ਕਹਿੰਦੇ ਆ ਅਸੀਂ ਪੱਚੀ ਲੱਖ ਲਾਤਾ ਜੀ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ, ਤੁਸੀਂ ਜੁੜੇ ਹੋ ਔਨ ਪੁਆਇੰਟ ਤੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਕੁਝ ਕਾਨੂੰਨੀ ਨੁਕਤਿਆਂ ਤੇ। ਕਾਨੂੰਨੀ ਨੁਕਤੇ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਸਾਡੇ ਤੇ ਕੋਈ ਕੇਸ ਪੈ ਜਾਂਦਾ ਹੈ ਜਾਂ ਕੋਈ ਦਿੱਕਤ ਆ ਜਾਂਦੀ ਹੈ, ਕੋਰਟ ਕਚਹਿਰੀ ਦਾ ਨਾਮ ਲੈਂਦੇ ਹਾਂ, ਕੇਸ ਲੜਨ ਦੀ ਗੱਲ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਸਾਡੇ ਸਾਹ ਸੁੱਕਣ ਲੱਗ ਜਾਂਦੇ ਆ ਵੀ ਯਾਰ ਵਕੀਲਾਂ ਦੇ ਵੱਸ ਪੈ ਗਏ ਹਾਂ, ਕਿੰਨੇ ਸਾਲ ਲੰਬਾ ਚੱਲੇਗਾ, ਕੌਣ ਸਾਨੂੰ ਸਲਾਹ ਦੇਗਾ, ਪੈਸਾ ਕਿੰਨਾ ਲੱਗੇਗਾ। ਇਹ ਸਾਰੇ ਸਵਾਲ ਸਾਡੇ ਜ਼ਿਹਨ 'ਚ ਘੁੰਮਣ ਲੱਗਦੇ ਨੇ। ਅੱਜ ਆਪਾਂ ਇਹਨਾਂ ਮਸਲਿਆਂ ਤੇ ਹੀ ਗੱਲ ਕਰਾਂਗੇ ਕਿ ਇੱਕ ਮੱਧ ਵਰਗੀ ਜਾਂ ਮੱਧ ਵਰਗੀ ਵਰਗ ਤੋਂ ਥੱਲੇ ਕੋਈ ਬੰਦਾ ਜੇਕਰ ਕਿਸੇ ਇਸ ਤਰ੍ਹਾਂ ਦੀ ਦਿੱਕਤ ਦੇ ਵਿੱਚ ਆਉਂਦਾ ਹੈ ਕਿ ਉਹਨੂੰ ਕੇਸ ਕਰਨਾ ਪਵੇ ਜਾਂ ਕੇਸ ਲੜਨਾ ਪਵੇ, ਤਾਂ ਵਕੀਲ ਦੀ ਸਲਾਹ ਕਿਸ ਤਰ੍ਹਾਂ ਲੈ ਸਕਦੇ ਆ, ਵਕੀਲ ਕਿਸ ਤਰ੍ਹਾਂ ਕਰ ਸਕਦੇ ਆ, ਇਹ ਸਾਰੀ ਆਪਾਂ ਗੱਲਬਾਤ ਕਰਾਂਗੇ। K D K D S Randhawa sir, advocate K D S Randhawa ji ਸਾਡੇ ਨਾਲ ਨੇ, ਕਾਨੂੰਨੀ ਨੁਕਤਿਆਂ ਦੇ ਮਾਹਿਰ ਨੇ, ਮੀਡੀਏਟਰ ਨੇ ਮੀਡੀਆ ਸੈਂਟਰ ਦੇ, ਔਰ ਹੋਰ ਵੀ ਕਾਫੀ ਇਹਨਾਂ ਦਾ ਤਜਰਬਾ ਹੈ।
ਆਪਣਾ ਕਾਨੂੰਨੀ ਪੇਸ਼ੇ ਨਾਲ ਸੰਬੰਧਿਤ ਜਿੰਨੇ ਵੀ ਮਸਲੇ ਹੈਗੇ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ।
ਇੱਕਦਮ ਸਬੱਬ ਬਣ ਗਿਆ ਤੁਹਾਡੇ ਨਾਲ ਅੱਜ ਗੱਲ ਕਰਨ ਦਾ, ਹਾਲਾਂਕਿ ਸਾਡੇ ਸਾਨੂੰ ਪਤਾ ਵੀ ਨਹੀਂ ਸੀ ਵੀ ਮੈਡਮ ਸਰ ਅੱਜ ਆਹ ਸ਼ਖਸੀਅਤ ਸਾਡੇ ਸਾਹਮਣੇ ਲਿਆ ਕੇ ਬਿਠਾ ਦੇਣਗੇ।
ਹਾਂ, ਹਾਂਜੀ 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 ਹਾਂ, ਬਸ ਚਲੋ ਇੱਦਾਂ ਹੀ ਹੁੰਦਾ ਜੀ। ਅੱਜ ਕੱਲ੍ਹ ਕੋਰਟ ਸਾਡੇ ਆਫ ਚੱਲ ਰਹੇ, ਛੁੱਟੀਆਂ, ਥੋੜ੍ਹਾ ਰਿਲੈਕਸ ਹੋਈਦਾ।
ਸਾਨੂੰ ਇਹਦਾ ਫਾਇਦਾ ਹੋ ਗਿਆ।
ਚਲੋ ਵਧੀਆ ਗੱਲ ਹੈ।
ਅੱਛਾ, ਜਦੋਂ ਕੋਰਟ ਦਾ ਨਾਮ ਲੈਂਦੇ ਆ, ਇੱਕ ਆਮ ਬੰਦੇ ਦੇ ਸਾਹਮਣੇ ਜਦੋਂ ਕੋਰਟ ਕਚਹਿਰੀ, ਜੱਜ, ਵਕੀਲ, ਕੇਸ ਆਹ ਸ਼ਬਦ ਆਉਂਦੇ ਆ ਨਾ, ਤਾਂ ਉਹਦੇ ਸਾਹ ਸੁੱਕਣ ਲੱਗ ਜਾਂਦੇ ਆ ਵੀ ਯਾਰ ਮੈਂ ਆਹ ਕਿਹੜੇ ਚੱਕਰਾਂ 'ਚ ਫਸ ਗਿਆ, ਹੁਣ ਤਾਂ ਘਰ ਦਾ ਮੂੰਹ ਦੂਸਰੇ ਪਾਸੇ ਹੋ ਜਾਣਾ।
ਹਾਂਜੀ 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 ਹਾਂ
ਪੈਸੇ ਤਾਂ ਚਲੋ ਦੁਆ ਇਹ ਹੁੰਦੀ ਹੈ ਵੀ ਕਿਸੇ ਦਾ ਵਾਹ ਵਾਸਤਾ ਪਵੇ ਨਾ, ਤੇ ਪਰ ਜਦੋਂ ਪੈ ਜਾਂਦਾ ਤਾਂ ਫਿਰ ਉਹ ਤੋਂ ਬਾਅਦ ਉਹ ਬਹੁਤ ਲੰਬਾ ਚੱਲਦਾ ਕਈ ਵਾਰੀ।
ਹਾਂ, ਲੰਬਾ ਚੱਲਦਾ।
ਕਾਨੂੰਨੀ ਨੁਕਤਿਆਂ ਤੇ ਆਪਣੀ ਅੱਜ ਜਿਹੜੀ ਖਾਸ ਗੱਲਬਾਤ ਉਹ ਇਹੀ ਰਹੇਗੀ ਕਿ ਜਦੋਂ ਕਿਸੇ ਬੰਦੇ ਨੇ ਕਿਸੇ ਕੇਸ ਦੇ ਪੈਰਵਾਈ ਕਰਨੀ ਆ, ਉਹ ਜੇ ਸਲਾਹ ਵੀ ਲੈਣੀ ਆ ਤਾਂ ਕਿਵੇਂ ਉਹਦੀ ਐਂਟਰੀ ਹੁੰਦੀ ਹੈ ਤੇ ਕਿਹੜੇ ਕਿਹੜੇ ਅੱਗੇ ਰਾਹ ਖੁੱਲ੍ਹਦੇ ਆ?
ਦੇਖੋ, ਇਹ ਪਹਿਲਾਂ ਧਾਰਨਾ ਹੈਗੀ ਆ ਕਿ ਕਚਹਿਰੀਆਂ 'ਚ ਪੈਸੇ ਬਹੁਤ ਲੱਗਦੇ ਆ।
ਹੂੰ
ਕਈ ਲੋਕ ਇਨਸਾਫ ਤੋਂ ਵਾਂਝੇ ਰਹਿ ਜਾਂਦੇ ਸੀ ਕਿ ਜਾਂਦੇ ਹੀ ਨਹੀਂ ਸੀ ਵੀ ਛੱਡੋ ਜੀ, ਉੱਥੇ ਇੱਕ ਤਾਂ ਲੰਬਾ ਜਾਊਗਾ, ਇੱਕ ਪੈਸੇ ਲੱਗਦੇ ਆ।
ਹੂੰ ਬਿਲਕੁਲ।
ਇਹ ਫਿਰ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਪੈ ਸਾਰੇ ਇੰਡੀਆ 'ਚ ਹੀ ਇਹ ਪੈਨਲ ਬਣਾਏ ਕਿ ਫ੍ਰੀ ਲੀਗਲ ਏਡ ਪ੍ਰੋਵਾਈਡ ਕੀਤੀ ਜਾਵੇ ਜਿਹੜੇ ਲੋਕਾਂ ਕੋਲ ਪੈਸੇ ਨਹੀਂ ਹੈਗੇ।
ਜੀ ਜੀ।
ਉਹ ਹਰ ਜ਼ਿਲ੍ਹੇ 'ਚ ਪੰਜਾਬ 'ਚ District Legal Services Authority, D L S A, ਉਹਨਾਂ ਨੇ ਫਾਰਮ ਬਣਾਤੇ ਆ।
ਜੀ ਹੂੰ
ਉਹਦੇ ਸੈਸ਼ਨ ਜੱਜ ਸਾਹਿਬ ਜ਼ਿਲ੍ਹੇ ਦੇ ਚੇਅਰਮੈਨ ਹੁੰਦੇ ਆ ਅਤੇ ਸੀ ਜੀ ਐਮ ਸੈਕਟਰੀ ਹੁੰਦੇ।
ਜੀ ਜੀ।
ਉੱਥੇ ਕੋਈ ਵੀ ਜਾ ਕੇ ਜਿਹੜਾ ਪੈਸੇ ਨਹੀਂ ਅਫੋਰਡ ਕਰਦਾ, ਉਹ ਜਾ ਕੇ ਐਪਲੀਕੇਸ਼ਨ ਦੇ ਸਕਦਾ ਜਾਂ ਆਪਣੀ ਗੱਲ ਦੱਸੇਗਾ ਕਿ ਮੈਂ ਪੈਸੇ ਨਹੀਂ ਖਰਚ ਸਕਦਾ ਅਤੇ ਮੈਨੂੰ ਆਹ ਕੇਸ ਆ ਮੇਰੇ 'ਤੇ ਪੈ ਗਿਆ, ਜਾਂ ਮੈਂ ਕਰਨਾ ਚਾਹੁੰਦਾ, ਜਾਂ ਮੈਂ ਆਪਣਾ ਹੱਕ ਲੈਣਾ ਚਾਹੁੰਦਾ, ਅਤੇ ਉਹਦੇ ਲਈ ਉਹ ਉੱਥੋਂ ਹੈਲਪ ਲੈ ਸਕਦਾ।
ਜੀ ਹੂੰ ਬਿਲਕੁਲ।
ਸਾਡੇ ਚੰਗੇ ਵਕੀਲ, ਇਹ ਨਹੀਂ ਹੈ ਕਿ ਕਈ ਵਾਰੀ ਸੋਚ ਲਈਦਾ ਫਰੀ ਦੀ ਚੀਜ਼ ਮਾੜੀ ਹੁੰਦੀ ਆ।
ਹੂੰ
ਜਿਹੜੇ ਟੌਪ ਦੇ ਵਕੀਲ ਸਾਡੇ ਨਾਲ ਕਲੀਗ, ਅਸੀਂ ਈਵਨ ਮਰਡਰ ਕੇਸ ਵੀ ਲੜਦੇ ਹਾਂ, ਪੈਂਤੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਅਤੇ ਮੈਨੂੰ ਉੱਥੇ ਬਾਰਾਂ ਸਾਲ ਕੰਮ ਕੀਤਾ ਮੈਂ ਉੱਥੇ, ਅਤੇ ਬੜੇ ਕੇਸ ਲੜੇ ਆ।
ਜੀ ਹੂੰ ਜੀ
ਔਰ ਲੋਕਾਂ ਨੂੰ ਜਿਹੜੇ ਇਹੋ ਜਿਹੇ ਲੋਕ ਆ ਜਿਹੜੇ ਇਗਨੋਰਡ ਆ ਸੁਸਾਇਟੀ ਤੋਂ, ਉਹਨਾਂ ਦੀ ਹੈਲਪ ਕਰਕੇ ਸਾਨੂੰ ਮਜ਼ਾ ਵੀ ਆਉਂਦਾ, ਸਕੂਨ ਵੀ ਆਉਂਦਾ।
ਹੂੰ
ਠੀਕ ਆ, ਪੈਸੇ ਵੀ ਲੈਣੇ ਹੋਰ ਬੰਦੇ ਆ ਜਾਂਦੇ ਆ, ਪੈਸੇ ਵੀ ਕੰਮ ਚੱਲੀ ਜਾਂਦਾ, ਪਰ ਤੁਸੀਂ ਦੋ ਚਾਰ ਕੇਸ ਫਰੀ ਵੀ ਕਰਦੇ ਹੋ ਤਾਂ ਤੁਹਾਡੇ ਮਨ ਨੂੰ ਸਕੂਨ ਰਹਿੰਦਾ ਵੀ ਕਿਸੇ ਦੀ ਹੈਲਪ ਕੀਤੀ ਆ।
ਹੂੰ ਜੀ
ਅਤੇ ਉਹ ਜਿਹੜੀਆਂ ਕੁਛ ਜਿਹੜੀਆਂ ਉਹਨਾਂ ਨੇ ਚੈੱਕਸ ਲਾਏ ਆ ਕਿ ਜਿਹੜਾ ਜਨਰਲ ਕੈਟੇਗਰੀ ਦਾ ਬੰਦਾ, ਉਹਦੀ ਆਮਦਨ ਤਿੰਨ ਲੱਖ ਤੋਂ ਘੱਟ ਹੋਵੇ ਸਾਲਾਨਾ, ਉਹ ਉੱਥੇ ਐਫੀਡੇਵਿਟ ਦੇਣਾ ਪੈਂਦਾ, ਐਫੀਡੇਵਿਟ ਮੈਂ ਆਮਦਨ ਦਾ, ਵੀ ਮੇਰੀ ਆਮਦਨ ਇਹ ਤੋਂ ਘੱਟ ਆ ਅਤੇ ਮੈਂ ਕੋਈ ਹੋਰ ਸੋਰਸ ਨਹੀਂ ਹੈਗਾ ਅਤੇ ਮੈਂ ਇੱਥੋਂ ਵਕੀਲ ਮੈਨੂੰ ਦਿੱਤਾ ਜਾਵੇ, ਉਹ ਉੱਥੋਂ ਮਿਲ ਜਾਂਦਾ ਉਹਨੂੰ।
ਜੀ ਆਪਣੀ ਆਮਦਨ ਦਾ, ਜੀ ਹੂੰ
ਤੇ ਲੇਡੀਜ਼ ਦੀ ਕੋਈ ਇਨਕਮ ਦੀ ਪਾਬੰਦੀ ਨਹੀਂ, ਭਾਵੇਂ ਉਹਦੀ ਕਰੋੜ ਆਮਦਨ ਹੋਵੇ।
ਹੂੰ
ਉਹ ਕੋਈ ਕੇਸ ਚੱਲਦਾ ਜਾਂ ਕਿਸੇ ਨੇ ਉਹਦੇ 'ਤੇ ਕੀਤਾ ਜਾਂ ਉਹਨੇ ਕਰਨਾ, ਉਹ ਉਹਨੂੰ ਉੱਥੋਂ ਪੈਨਲ ਤੋਂ ਫ੍ਰੀ ਲੀਗਲ ਏਡ ਦਾ ਵਕੀਲ ਮਿਲ ਜਾਂਦਾ। ਉਹ ਪੈਨਲ ਵਾਲੇ ਕੇਸ ਲੜਦੇ।
ਜੀ।
ਹੁਣ ਤਾਂ ਪੱਕੇ ਤੌਰ 'ਤੇ ਵੀ ਅਪੁਆਇੰਟਮੈਂਟਸ ਹੋ ਗਈਆਂ ਜਿਹੜੇ ਕੇਸ ਉਹਨਾਂ ਦੇ ਲੜਦੇ ਆ, ਤੇ ਉਹ ਵੀ ਮਿਲ ਜਾਂਦਾ ਤੇ ਉੱਥੋਂ ਫਿਰ ਉਹ ਹੈਲਪ ਲੈ ਸਕਦੇ ਆ।
ਜੀ।
ਅਗਲੀ ਗੱਲ, ਜਿਹੜੇ ਜੇਲ੍ਹ 'ਚ ਬੈਠੇ ਆ, ਕਈ
ਹੂੰ
ਕਿੰਨੇ ਸਾਲਾਂ ਤੋਂ ਬੈਠੇ ਆ, ਕੋਈ ਉਹਨਾਂ ਕੋਲ ਵਕੀਲ ਕਰਨ ਲਈ ਪੈਸੇ ਨਹੀਂ ਹੈਗੇ, ਤੇ ਉਹ ਵੀ ਇਸ ਚੀਜ਼ ਦਾ ਫਾਇਦਾ ਲੈ ਸਕਦੇ ਆ।
ਬਿਲਕੁਲ। ਜੀ।
ਜਿਹੜੇ ਜੱਜ ਸਾਹਿਬ ਡਿਊਟੀਆਂ ਲਾਉਂਦੇ ਆ, ਵੱਖ-ਵੱਖ ਪੈਨਲ ਜਾਂਦੇ, ਜੇਲ੍ਹ 'ਚ ਜਾਂਦੇ ਆ, ਉਹਨਾਂ ਦੇ ਕੋਲੋਂ ਉੱਥੋਂ ਜਾ ਕੇ ਸਾਈਨ ਕਰਾ ਕੇ ਲਿਆਉਂਦੇ ਆ, ਵਕੀਲ ਕਰਨ ਵਾਸਤੇ ਵਕਾਲਤਨਾਮਾ ਲੈਂਦੇ ਆ, ਫਿਰ ਉਹਨਾਂ ਦੇ ਕੇਸ ਲੜਦੇ ਆ, ਫਿਰ ਉਹਨਾਂ ਦੀਆਂ ਜ਼ਮਾਨਤਾਂ ਕਰਾਉਂਦੇ ਆ।
ਅੱਛਾ ਜੀ। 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 ਜੀ।
ਫਿਰ ਉਹ ਕਈ ਵਾਰੀ ਉਹਦੇ ਕੋਲ ਜ਼ਮਾਨਤ ਵਾਲਾ ਬੰਦਾ ਵੀ ਨਹੀਂ ਅਰੇਂਜ ਹੁੰਦਾ, ਫਿਰ ਜੱਜ ਸਾਹਿਬ ਵੀ ਕਈ ਵਾਰੀ ਲੀਨੀਐਂਟ ਵਿਊ ਲੈ ਲੈਂਦੇ ਵੀ ਚਲੋ ਇਹਨੂੰ ਜਾਤੀ ਮੁਚਲਕਾ ਕਹਿ ਦਿੰਦੇ ਅਸੀਂ ਵੀ ਪਰਸਨਲ ਬੌਂਡ 'ਤੇ ਛੱਡ ਦਿਓ, ਮਹੀਨੇ ਬਾਅਦ ਤੂੰ ਲੈ ਆ ਬਈ ਬੰਦਾ, ਜਦੋਂ ਜ਼ਮਾਨਤੀਆ ਕੋਈ ਤੇਰੇ ਕੋਲ ਅਰੇਂਜ ਹੋ ਜੇ, ਅਤੇ ਉਹਨਾਂ ਲੋਕਾਂ ਦੀ ਵੀ ਹੈਲਪ ਹੋ ਜਾਂਦੀ ਆ।
ਹੂੰ ਜੀ। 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 ਹੂੰ
ਅਤੇ ਨੈਕਸਟ ਜਿਹੜਾ ਮੈਂ ਦੱਸਿਆ ਤੁਸੀਂ ਮੀਡੀਏਸ਼ਨ ਸੈਂਟਰ, ਇਹ ਵੀ ਹਰ ਜ਼ਿਲ੍ਹੇ 'ਚ ਬਣੇ ਹੋਏ ਆ।
ਹੂੰ ਹੂੰ
ਮੈਂ ਇਹਦੇ 'ਚ ਹੁਣ ਵੀ ਕੰਮ ਕਰ ਰਿਹਾ, ਮੈਨੂੰ ਬਾਰਾਂ ਚੌਦਾਂ ਸਾਲ ਹੋ ਗਏ ਇਹਦੇ 'ਚ ਕੰਮ ਕਰਦੇ ਹਾਂ।
ਜੀ।
ਇਹਦੇ 'ਚ ਅਸੀਂ ਕਾਉਂਸਲਿੰਗ ਕਰਦੇ ਹਾਂ, ਰਾਜੀਨਾਮੇ ਕਰਾਉਂਦੇ ਹਾਂ।
ਜੀ।
ਮੰਨ ਲਓ ਅੱਜ ਕੱਲ੍ਹ ਤਾਂ ਮੈਟਰੀਮੋਨੀਅਲ ਕੇਸਿਸ ਬਹੁਤ ਜ਼ਿਆਦਾ ਹੋ ਗਏ, ਨਿੱਕੀਆਂ ਨਿੱਕੀਆਂ ਗੱਲਾਂ 'ਤੇ ਝਗੜੇ, ਟੋਲਰੈਂਸ ਖਤਮ ਹੀ ਹੋ ਗਈ ਆ।
ਬਿਲਕੁਲ। ਬਿਲਕੁਲ।
ਅਤੇ ਉਹਦੇ 'ਚ ਕਈ ਵਾਰੀ ਛੋਟੀ ਮੋਟੀ ਗੱਲ ਹੁੰਦੀ ਆ, ਬਹਿ ਕੇ ਉਹਨਾਂ ਨਾਲ ਗੱਲ ਕਰੀਦੀ ਆ, ਕਾਉਂਸਲਿੰਗ ਕਰੀਦੀ ਆ, ਵਾਰੀ ਵਾਰੀ ਵੀ ਬਿਠਾਈ ਦਾ।
ਜੀ।
ਅਤੇ ਕਈ ਵਾਰੀ ਤਾਂ ਮਸਲਾ ਸੁਲਝ ਜਾਂਦਾ ਆ, ਪਰ ਕਈ ਵਾਰੀ ਈਗੋ ਜ਼ਿਆਦਾ ਪ੍ਰੋਬਲਮ ਇੱਕ, ਕਈ ਵਾਰੀ ਨਾਲ ਜਿਹੜੇ ਲੰਬੜਦਾਰ ਆਏ ਉਹ ਗੱਲ ਨਹੀਂ ਮੁੱਕਣ ਦਿੰਦੇ, ਉਹ ਕਹਿੰਦੇ ਸਾਡੀ ਪਿੱਠ ਲੱਗ ਜੂਗੀ ਜੀ, ਅਸੀਂ ਥੱਲੇ ਨਹੀਂ ਲੱਗਣਾ ਜੀ।
ਜੀ। ਜੀ।
ਉਹ ਈਗੋ ਸੈਟਿਸਫਾਈ ਕਰਨ ਲਈ ਵੀ ਬਹੁਤ ਸਾਨੂੰ ਜ਼ੋਰ ਲਾਉਣਾ ਪੈਂਦਾ ਜੀ।
ਹਾਂ। ਜੀ।
ਕਈ ਮਸਲੇ ਠੀਕ ਵੀ ਹੋ ਜਾਂਦੇ। ਮੈਂ ਦੇਖੋ ਜੀ ਬਾਰਾਂ ਚੌਦਾਂ ਸਾਲ 'ਚ ਮੇਰੇ ਹਿਸਾਬ ਨਾਲ ਮੈਂ ਚਾਰ ਸੌ ਰਾਜੀਨਾਮੇ ਕਰਾਤੇ, ਜਿਨ੍ਹਾਂ ਨੂੰ ਕੋਰਟ 'ਚੋਂ ਲੜਦਿਆਂ ਹਟਾ ਕੇ ਅਤੇ ਘਰਾਂ 'ਚ ਇਕੱਠੇ ਘਰ 'ਚ ਤੋਰਿਆ।
ਜੀ। ਹਾਂ, ਜਿਨ੍ਹਾਂ ਦੇ ਕੇਸ ਚੱਲ ਰਹੇ ਸੀ। ਹਾਂ।
ਕਈ ਬੰਦੇ ਮੈਨੂੰ ਮਿਲਦੇ ਵੀ ਆ ਪੰਜ ਸੱਤ ਸਾਲ ਬਾਅਦ, ਦੇਖੋ ਜੀ ਤੁਸੀਂ ਸਾਨੂੰ ਇਕੱਠੇ ਕਰਤਾ ਸੀ, ਆਹ ਸਾਡਾ ਹੁਣ ਬੱਚਾ ਆ ਚਾਰ ਸਾਲ ਦਾ, ਅਤੇ ਅਸੀਂ ਤੁਹਾਨੂੰ ਭੁੱਲ ਨਹੀਂ ਸਕਦੇ ਪੂਰੀ ਜ਼ਿੰਦਗੀ।
ਹਾਂ। ਹੂੰ
ਇਹ ਜਿਹੜੀਆਂ ਬੈਸਟ ਵਿਸ਼ੇਜ ਆ, ਇਹਦੀ ਕੋਈ ਕੀਮਤ ਨਹੀਂ ਹੈ ਦੁਨੀਆ 'ਚ।
ਸਹੀ ਹੈ।
ਅਤੇ ਉਹ ਮਨ ਨੂੰ ਵੀ ਸਕੂਨ ਮਿਲਦਾ ਵੀ ਚਲੋ ਕੋਈ ਅਸੀਂ ਚੰਗਾ ਕੰਮ ਵੀ ਕਰਦੇ ਹਾਂ, ਨਹੀਂ ਤਾਂ ਲੋਕ ਕਹਿੰਦੇ ਵਕੀਲ ਤਾਂ ਲੜਾਈਆਂ ਹੀ ਪਵਾਉਂਦੇ ਆ, ਕੋਈ ਕਚਹਿਰੀਆਂ 'ਚ ਲੜੀ ਜਾਓ।
ਵਕੀਲਾਂ ਪ੍ਰਤੀ ਵਕੀਲਾਂ ਪ੍ਰਤੀ ਜ਼ਿਆਦਾ ਪਰਸੈਪਸ਼ਨ ਜਿਹੜੀ ਹੈਗੀ ਆ ਸਮਾਜ ਦੇ ਵਿੱਚ ਇਹੀ ਆ, ਵਕੀਲ ਹੋ ਗਏ, ਡਾਕਟਰ ਹੋ ਗਏ, ਪੁਲਿਸ ਡਿਪਾਰਟਮੈਂਟ ਹੋ ਗਿਆ, ਵੀ ਇਹਨਾਂ ਤੋਂ ਰੱਬ ਬਚਾਵੇ, ਕੋਰਟ ਕਚਹਿਰੀ ਦੀਆਂ ਤਾਂ ਕੰਧਾਂ ਵੀ ਪੈਸੇ ਖਾਂਦੀਆਂ ਹੈ ਨਾ।
ਇਹੀ ਆ, ਇਹੀ ਆ। ਹਾਂ, ਕਿਸੇ ਨੂੰ ਇਹ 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 ਧਾਰਨਾ ਬਣੀ ਹੋਈ, ਪਰ ਇਹ ਇਹ ਹਰ ਕੰਮ 'ਚ ਨੈਗੇਟਿਵਸ ਵੀ ਆ, ਪੋਜ਼ੀਟਿਵਸ ਵੀ ਆ।
ਜੀ।
ਅਤੇ ਇਹ ਤਾਂ ਤੁਹਾਡਾ ਮਨ ਆ, ਜਿੱਧਰ ਨੂੰ ਤੁਸੀਂ ਕਿਸੇ ਦਾ ਲਾ ਲਿਆ ਜਾਂ ਜਿਹਦਾ ਕੰਮ ਸਵਾਰਿਆ ਉਹਦੀ ਫੀਲਿੰਗ ਹੋਰ ਹੋਏਗੀ।
ਜੀ। ਹੂੰ।
ਕਿਸੇ ਦੇ ਅਸੀਂ ਖਿਲਾਫ ਵੀ ਵਕੀਲ ਹੋਣਾ, ਉਹਨੇ ਤਾਂ ਕਹਿਣਾ ਹੀ ਕਹਿਣਾ ਦੂਜੇ ਪਾਸੇ ਵਾਲੇ ਨੇ, ਅਤੇ ਜਿਹਦਾ ਸਵਾਰ ਕੇ ਦਿੱਤਾ ਉਹ ਸਿਫਤਾਂ ਵੀ ਕਰੂਗਾ।
ਬਿਲਕੁਲ। ਜੀ। ਫ੍ਰੀ ਏਡ ਦੇ, ਫ੍ਰੀ ਲੀਗਲ ਏਡ ਜੋ ਹੈ, ਇਹਦੇ ਆਪਾਂ ਥੋੜੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦੇ ਕੇਸ ਜ਼ਿਆਦਾ ਆਉਂਦੇ ਆ ਇਹਦੇ ਵਿੱਚ?
ਦੇਖੋ, ਇੱਕ ਸੌ ਅਠੱਤੀ ਦੇ ਹੋ ਗਏ, ਚੈੱਕਾਂ ਦੇ ਕੇਸ ਬਹੁਤ ਆ ਅੱਜ ਕੱਲ੍ਹ।
ਜੀ।
ਚੈੱਕਾਂ ਦੇ ਕੇਸਾਂ 'ਚ ਰਾਜੀਨਾਮਾ ਵੀ ਹੋ ਜਾਂਦਾ ਆ ਤੇ ਉਹਦੇ ਕੇਸ ਲੜਦੇ ਆ।
ਹੂੰ।
ਜਿਹੜੇ ਕ੍ਰਿਮੀਨਲ ਕੇਸ ਉਹ ਆ ਸਕਦੇ ਆ ਜਿਨ੍ਹਾਂ 'ਚ ਰਾਜੀਨਾਮਾ ਹੋ ਸਕਦਾ, ਕੰਪਾਊਂਡੇਬਲ ਅਫੈਂਸਿਸ ਕਹਿੰਦੇ ਆ ਅਸੀਂ ਸਾਡੀ ਲੀਗਲ ਵਰਡਿੰਗ 'ਚ।
ਜੀ। ਹੂੰ।
ਤਿੰਨ ਸੌ ਤੇਈ ਚੌਵੀ ਮਾਈਨਰ ਕ੍ਰਿਮੀਨਲ ਕੇਸ ਜਿਹੜੇ, ਇਹ ਨਹੀਂ ਕਤਲ ਕੇਸ ਨਹੀਂ, ਤਿੰਨ ਸੌ ਸੱਤ ਜਾਂ ਛੱਬੀ ਉਹ ਨਹੀਂ ਆ ਸਕਦੇ, ਉਹ ਤਾਂ ਕੋਰਟ 'ਚ ਹੀ ਖਤਮ ਹੁੰਦੇ ਆ।
ਹੂੰ। ਜੀ। ਹੂੰ। ਬਿਲਕੁਲ।
ਦੂਸਰੇ ਕੇਸ ਜਿਹੜੇ ਜ਼ਮਾਨਤਯੋਗ ਆ ਜਾਂ ਰਾਜੀਨਾਮਾ ਯੋਗ ਹੈਗੀ ਆ ਧਾਰਾ, ਉਹ ਆ ਜਾਂਦੇ ਆ।
ਜੀ।
ਪਰ ਜ਼ਿਆਦਾ ਜਿਹੜਾ ਸਾਨੂੰ ਲੱਗਦਾ ਹੈ ਕਿ ਜਿਹੜੀ ਅਮਰੀਕਾ 'ਚੋਂ ਇਹ ਪੈਟਰਨ ਲਿਆਏ ਆ ਮੀਡੀਏਸ਼ਨ ਸੈਂਟਰਾਂ ਦਾ, ਇਹ ਬਹੁਤ ਹੈਲਪ ਕਰ ਰਿਹਾ ਰਸ਼ ਘਟਾਉਣ 'ਚ ਕੋਰਟਾਂ ਦਾ।
ਹੂੰ। ਕੋਰਟਾਂ 'ਚੋਂ।
ਹੁਣ ਸਾਡੇ ਕੋਲ ਰੋਜ਼ ਵੀਹ ਪੰਜਾਹ ਕੇਸ ਹੁੰਦੇ ਆ ਤੇ ਕਈ ਵਾਰੀ ਤੀਹ ਪੈਂਤੀ ਜਿਹੜੇ ਰਾਜੀਨਾਮੇ ਵਾਸਤੇ ਆਏ ਆ।
ਹੂੰ। ਜੀ।
ਉਹਦੇ 'ਚ ਅਸੀਂ ਜੇ ਪੰਜ ਵੀ ਮੁਕਾ ਦਈਏ ਤੇ ਉਹਦੇ ਨਾਲ ਚਲੋ ਕੋਰਟ ਦਾ ਕੁਛ ਤਾਂ ਭਾਰ ਹਲਕਾ ਹੁੰਦਾ ਹੀ ਆ।
ਹੂੰ। ਬਿਲਕੁਲ।
ਇੱਕ ਸੌ ਅਠੱਤੀ ਦੇ ਕੇਸਿਸ ਲਾ ਲਓ ਜਿਹੜੇ ਰਾਜੀਨਾਮੇ ਵਾਸਤੇ ਆਉਂਦੇ ਆ, ਜਿਹਨੇ ਪੈਸੇ ਲੈਣੇ ਆ ਉਹ ਚਾਹੁੰਦਾ ਮੇਰੇ ਪੈਸੇ ਕਢਾ ਦਿਓ ਜੀ, ਜਿਹਨੇ ਦੇਣੇ ਆ ਉਹਨੇ ਲੋਨ ਤਾਂ ਤਾਂ ਹੀ ਲਿਆ, ਜੇ ਬੰਦਾ ਲੈਂਡਲੋਰਡ ਹੈਗਾ ਤਾਂ ਫਿਰ ਤਾਂ ਲੋਨ ਹੀ ਨਹੀਂ ਲੈਂਦਾ ਛੇਤੀ, ਜੇ ਗਰੀਬ ਹੋਊਗਾ ਤਾਂ ਲੋਨ ਲਿਆ ਵਿਚਾਰੇ ਨੇ।
ਹੂੰ। ਜੀ। ਜੀ। ਬਿਲਕੁਲ।
ਫਿਰ ਉਹ ਚਾਹੁੰਦਾ ਹੁੰਦਾ ਵੀ ਮੇਰੀਆਂ ਕਿਸ਼ਤਾਂ ਕਰਾ ਦਿਓ, ਤੇ ਦੋਨਾਂ ਨੂੰ ਬ- ਬਿਠਾ ਕੇ ਕਹੀਦਾ ਵੀ ਚੱਲ ਵੀ ਜਿਹੜਾ ਤੂੰ ਵਿਆਜ ਛੱਡ ਦੇ, ਅਸਲ ਕਿੰਨਾ ਲੈਣਾ, ਤੇ ਦੇਣ ਵਾਲੇ ਨੂੰ ਕਹਿ ਦਈਦਾ ਵੀ ਚੱਲ ਕਿਸ਼ਤਾਂ 'ਚ ਪੈਸੇ ਦੇ ਦਿਓ ਇਹਨਾਂ ਦੇ, ਤੇ ਤਿੰਨ ਚਾਰ ਕਿਸ਼ਤਾਂ ਕਰਾ ਦਿੰਦੇ ਆ।
ਜੀ। ਜੀ। ਹੂੰ।
ਉਹ ਇਕੱਠੇ ਨਹੀਂ ਦੇ ਸਕਦਾ ਹੁੰਦਾ, ਕੋਈ ਛੋਟਾ ਮੁਲਾਜ਼ਮ ਹੁੰਦਾ ਕਈ ਵਾਰੀ, ਕੋਈ ਆਟੋ ਚਲਾਉਂਦਾ, ਕੋਈ ਕੁਛ ਚਲਾਉਂਦਾ, ਉਹ ਉਹ ਕਹਿੰਦਾ ਜੀ ਮੇਰੀ ਇੰਨੀ ਕੁ ਆਮਦਨ ਆ, ਇੰਨੇ ਕੁ ਮੈਂ ਮਹੀਨੇ ਦੇ ਦੇ ਸਕਦਾ।
ਜੀ। ਹੂੰ। ਬਿਲਕੁਲ।
ਤੇ ਉਹਨਾਂ ਦੋਨਾਂ ਦਾ ਪੈਚਅਪ ਜਿਹਾ ਹੋ ਜਾਂਦਾ ਤੇ ਫਿਰ ਉਹ ਕੇਸ ਕਾਫੀ ਮੁੱਕ ਜਾਂਦੇ ਆ, ਮੁੱਕ ਜਾਂਦੇ ਆ।
ਵਿੱਚ ਵਿਚਾਲੇ ਜੀ ਗੱਲ ਹੈ। ਜੀ।
ਤੇ ਮੈਟਰੀਮੋਨੀਅਲ ਵੀ ਮੁੱਕ ਜਾਂਦੇ ਆ ਜੇ ਜੇ ਕੋਈ ਸਮਝਦੇ ਆ, ਜਿਹੜੇ ਕਈ ਬੱਚੇ ਐਜੂਕੇਟਡ ਆ, ਕਿਉਂਕਿ ਆ ਮੀਡੀਏ ਨੇ ਜਿੰਨੀ ਸਪੀਡ ਨਾਲ ਵਿਆਹ ਹੋ ਰਹੇ ਨਾ ਤੇਜ਼ੀ ਨਾਲ, ਉਨੀ ਡਬਲ ਸਪੀਡ ਨਾਲ ਟੁੱਟ ਰਿਹਾ।
ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ ਜਦ ਬੈਠੇ ਸੀ ਤਾਂ ਉਹ ਮੈਨੂੰ ਮੇਰੇ ਇੱਕ ਦੋਸਤ ਦੀ ਕਹਾਣੀ ਯਾਦ ਆ ਗਈ, ਕਾਹਲ ਕਹਾਣੀ ਉਹਨਾਂ ਨੇ ਲਿਖੀ ਆ।
ਹਾਂਜੀ ਹਾਂਜੀ ਹਾਂਜੀ
ਉਹ ਇਸੇ ਸਾਰੇ ਦ੍ਰਿਸ਼ ਤੇ ਲਿਖੀ ਆ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ Love Marriage ਕਰਵਾਉਣ ਦੇ ਲਈ ਬਹੁਤ ਜ਼ਿਆਦਾ ਕਾਹਲੀ ਵੀ ਕਰਦੀ ਆ, ਛੇਤੀ ਛੇਤੀ ਸਾਡੀ ਮੈਰਿਜ ਹੋ ਜੇ।
ਹੂੰ ਜ਼ਿਆਦਾ ਕਾਹਲੀ ਕਰਦੇ। ਹਾਂ ਹਾਂ ਹਾਂ
ਫਿਰ ਪੰਜ ਛੇ ਮਹੀਨਿਆਂ ਦੇ ਵਿੱਚ ਹੀ ਉਹ ਇੱਕ ਦੂਸਰੇ ਤੋਂ ਇੰਨਾ ਅੱਕ ਜਾਂਦੇ ਆ ਜਾਂ ਇੰਨਾ ਮਨ ਭਰ ਜਾਂਦਾ ਕਿ ਫਿਰ ਉਹਨਾਂ ਨੂੰ ਇੰਨੀ ਕਾਹਲ ਹੁੰਦੀ ਆ ਕਿ ਅਸੀਂ ਹੁਣ ਜਲਦੀ ਤਲਾਕ ਵੀ ਲੈ ਲਈਏ।
ਹਾਂ ਉਹ ਕਿਉਂਕਿ ਕਈ ਵਾਰੀ ਪੇਰੈਂਟਸ ਦੀ ਸਲਾਹ ਨਹੀਂ ਹੁੰਦੀ, ਕਈ ਵਾਰੀ ਸਿਆਣੇ ਬੰਦੇ ਦੀ ਸਲਾਹ, ਉਹ ਯੰਗ ਏਜ ਹੁੰਦੀ ਆ ਤੇ ਡਿਸੀਜਨ ਫਟਾਫਟ ਲੈ ਲੈਂਦੇ ਨੇ।
ਹੂੰ।
ਪਰ ਜਦੋਂ ਰਿਐਲਿਟੀ ਆਫ ਲਾਈਫ 'ਚ ਆਉਂਦੇ ਆ, ਉਹ ਪੁਰਾਣੀਆਂ ਜਿਹੜੀਆਂ ਸਬਜ਼ ਬਾਗ ਦਿਖਾਏ ਹੁੰਦੇ ਆ, ਕਈ ਵਾਰੀ ਕਾਰ ਵੀ ਕਿਸੇ ਹੋਰ ਦੀ ਹੁੰਦੀ, ਕੋਠੀ ਵੀ ਕਿਸੇ ਹੋਰ ਦੀ ਫੋਟੋ ਦਿਖਾਈ ਹੁੰਦੀ ਆ, ਉਹ ਰਿਐਲਿਟੀ 'ਚੋਂ ਨਿਕਲਦਾ ਨਹੀਂ, ਫਿਰ ਉਹ ਪਿੱਛੇ ਨੂੰ ਹਟਦੇ ਆ।
ਜੀ। ਬਿਲਕੁਲ। ਜੀ। ਸਹੀ। ਹੂੰ।
ਉਹ ਫਿਰ ਪੇਰੈਂਟਸ ਵੀ ਪੂਰਾ ਸਾਥ ਨਹੀਂ ਦਿੰਦੇ, ਜਿਨ੍ਹਾਂ ਨੂੰ ਪਤਾ ਹੁੰਦਾ ਵੀ ਤੁਸੀਂ ਆਪੇ ਪੰਗਾ ਲਿਆ ਸੀ, ਹੁਣ ਦੇਖੋ ਤੁਸੀਂ ਸਾਡੀ ਗੱਲ ਨਹੀਂ ਸੁਣਦੇ ਸੀ।
ਹੂੰ। ਸਹੀ ਹੈ।
ਕਿਉਂਕਿ ਕੋਈ ਵੀ ਫੈਸਲਾ ਜ਼ਿੰਦਗੀ ਦਾ ਲੈਣਾ ਇਹ ਬਹੁਤ ਵੱਡਾ ਫੈਸਲਾ ਹੁੰਦਾ ਲਾਈਫ ਦਾ।
ਬਿਲਕੁਲ।
ਇਹਨੂੰ ਬੜਾ ਸੋਚ ਕੇ, ਬੜਾ ਵਿਚਾਰ ਕੇ, ਜੇ ਕੋਈ ਸਿਆਣਾ ਐਜੂਕੇਟਿਡ ਫੈਮਿਲੀ 'ਚ ਬੰਦਾ ਹੈ, ਉਹਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ।
ਇੱਕ ਇਹ ਵੀ ਪੱਖ ਸੁਣਨ ਦੇ ਵਿੱਚ ਆਉਂਦਾ ਸੀ, ਬਹੁਤ ਵਾਰ ਸੁਣਦੇ ਆ ਕਿ ਅਗਰ ਕੋਈ ਮੈਰਿਜ ਕਰਵਾਉਣਾ ਚਾਹੁੰਦਾ, ਉਹਦੇ ਵਿੱਚ ਜ਼ਿਆਦਾਤਰ ਜੇਕਰ ਇੰਟਰਕਾਸਟ ਮੈਰਿਜ ਹੁੰਦੀ ਆ, ਉਹਨੂੰ ਪੁਲਿਸ ਪ੍ਰੋਟੈਕਸ਼ਨ ਵੀ ਦਿੱਤੀ ਜਾਂਦੀ ਆ, ਉਹਨੂੰ ਕੁਝ ਫਾਈਨੈਂਸ਼ੀਅਲੀ ਹੈਲਪ ਵੀ ਕੀਤੀ ਜਾਂਦੀ ਹੈ ਸਰਕਾਰ ਵੱਲੋਂ। ਇਹ ਵੀ ਇਸ ਤਰ੍ਹਾਂ ਦਾ ਇੱਕ ਹੈ?
ਹਾਂ, ਪਹਿਲਾਂ ਸੀ ਇਹ ਧਾਰਨਾ, ਹੁਣ ਹੁਣ ਵੀ ਹੈ। ਇੰਟਰਕਾਸਟ ਨੂੰ ਇਨਕਰੇਜ ਕਰਦੀ ਹੈ ਸੁਸਾਇਟੀ ਸਾਡੀ ਵੀ ਇਹ ਨਹੀਂ ਜ਼ਰੂਰੀ ਹੈ ਵੀ ਤੁਸੀਂ ਕਾਸਟਿਜ਼ਮ 'ਚ ਨਹੀਂ ਜ਼ਿਆਦਾ ਜਾਣਾ, ਅਤੇ ਉਹਦੇ 'ਚ ਉਹਨਾਂ ਨੂੰ ਪ੍ਰੋਟੈਕਸ਼ਨ ਵੀ ਮਿਲਦੀ ਆ।
ਜੀ। ਹੂੰ। ਜੀ।
ਪਰ ਹੁਣ ਉਹ ਉਹ ਵੀ ਫੇਲੂਅਰਸ ਦੇ ਵੀ ਗਿਣਤੀ ਵੱਧ ਰਹੀ ਆ, ਉਹ ਸਕਸੈਸ ਨਹੀਂ ਜਾ ਰਹੇ।
ਹੂੰ। ਇਸ ਨੇ ਵੀ ਮੇਰੇ ਖਿਆਲ ਦੇ ਵਿੱਚ ਬੜਾਵਾ ਦਿੱਤਾ ਮੈਰਿਜ ਨੂੰ।
ਥੋੜ੍ਹਾ ਬਹੁਤਾ ਹੋ ਸਕਦਾ, ਕਹਿ ਸਕਦੇ ਹਾਂ ਵਨ ਆਫ the reason, ਪਰ ਡਿਸੀਜਨ ਲੈਣ ਲੱਗਿਆ ਬੱਚੇ ਘੱਟ ਸੋਚਦੇ ਆ।
ਹੂੰ।
ਗੱਲ ਮੇਨ ਆ ਕਿ ਉਹ ਜਿਹੜੀ ਚੀਜ਼ ਆ ਉਹ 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 ਜ਼ਰੂਰ ਸੋਚਣੀ ਚਾਹੀਦੀ ਆ ਕਿ ਜੇ ਜੋਬ ਆ ਪਲੱਸ ਖਰਚੇ ਵਧਣੇ ਆ ਅੱਗੋਂ, ਫਿਰ ਇੰਡੀਪੈਂਡੈਂਟ ਵੀ ਹੋਣਾ, ਪੇਰੈਂਟਸ ਨੇ ਸਦਾ ਨਾਲ ਖੜ੍ਹੇ ਨਹੀਂ ਰਹਿਣਾ, ਪੈਸੇ ਨਹੀਂ ਆਉਣੇ।
ਹੂੰ। ਸਮਝ ਦਾ ਮਿਆਰ ਨਹੀਂ ਹੈ। ਜੀ। ਹੂੰ। ਜੀ।
ਉਹ ਚੀਜ਼ਾਂ ਜਦੋਂ ਆਉਂਦੀਆਂ ਆ, ਖਰਚੇ ਵੱਧ ਜਾਂਦੇ ਆ, ਫਿਰ ਲੜਾਈ ਹੋ ਜਾਂਦੀ ਸ਼ੁਰੂ।
ਬਿਲਕੁਲ।
ਉਹਦੇ ਨਾਲ ਫਿਰ ਫਰਿਕਸ਼ਨ ਵੱਧ ਜਾਂਦੀ ਆ, ਫਿਰ ਈਗੋ ਫਸ ਜਾਂਦੀ ਬਹੁਤ ਕਈਆਂ ਦੀ ਵੀ ਮੈਂ ਇਹ ਤੋਂ ਸੁਪੀਰੀਅਰ ਆ, ਉਹ ਕੁੜੀ ਕਹਿੰਦੀ ਮੈਂ ਵੀ ਸੁਪੀਰੀਅਰ ਆ, ਅਤੇ ਉਹਦੇ 'ਚ ਫਿਰ ਗੈਪ ਵਧੀ ਜਾਂਦਾ, ਵਧੀ ਜਾਂਦਾ।
ਬਿਲਕੁਲ। ਜੀ।
ਅਤੇ
ਆਪਾਂ ਥੋੜ੍ਹਾ ਐਨ ਆਰ ਆਈ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਮਾਮਲੇ ਵੱਲ ਆਉਂਦੇ ਹਾਂ। ਮੈਂ ਤੁਹਾਡੀ ਇੱਕ ਵਾਰੀ ਗੱਲ ਸੁਣੀ ਸੀ ਕਿ ਐਨ ਆਰ ਆਈਜ਼ ਦੀਆਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ, ਖਾਸ ਕਰਕੇ ਜਿਸ ਬੈਲਟ 'ਚ ਆਪਾਂ ਬੈਠੇ ਹਾਂ ਦੁਆਬਾ 'ਚ, ਇੱਥੇ ਤਾਂ ਬਹੁਤ ਜ਼ਿਆਦਾ ਐਨ ਆਰ ਆਈ ਨੇ।
ਹਾਂਜੀ ਹਾਂਜੀ ਹਾਂਜੀ
ਪਿੱਛੇ ਜੇ ਇੱਕ ਸਮਾਂ ਆਇਆ ਸੀ ਐਨ ਆਰ ਆਈਆਂ ਦੀਆਂ ਜਾਇਦਾਦਾਂ, ਉਹਨਾਂ ਦੀਆਂ ਕੋਠੀਆਂ ਕਬਜ਼ੇ ਹੋਣ ਲੱਗ ਗਏ ਸੀ, ਦੱਬੀਆਂ ਗਈਆਂ ਸੀ, ਪ੍ਰਵਾਸੀਆਂ ਨੇ ਵੀ ਦੱਬ ਲਈਆਂ ਸੀ, ਇੱਧਰ ਸਕੇ ਸੰਬੰਧੀ ਵੀ ਦੱਬ ਲੈਂਦੇ ਆ, ਤੇ ਉਹਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਇੱਥੇ ਆ ਕੇ ਕੇਸ ਲੜ ਝਗੜ ਸਕਣ, ਛੁਡਾ ਲੈਣ।
ਹਾਂ ਹਾਂ,
ਤੇ ਉਹ ਉਸ ਦੇ ਉੱਪਰ ਜਿਹੜਾ ਹੈਗਾ ਕੋਰਟ ਕਹਿ ਲਈਏ ਜਾਂ ਪ੍ਰਸ਼ਾਸਨ ਕਹਿ ਲਈਏ, ਉਹਨਾਂ ਦਾ ਪੱਖ ਕਿੱਥੇ ਖੜਾ?
ਇਹ ਬੜੀ ਵਧੀਆ ਗੱਲ ਤੁਸੀਂ ਪੁੱਛਦੇ ਹੋ। ਦੁਆਬਾ ਤੇ ਖਾਸ ਐਨ ਆਰ ਆਈ ਬੈਲਟ ਆ ਅਤੇ ਬਾਹਰ ਬਹੁਤ ਗਏ ਲੋਕ ਇੱਥੋਂ।
ਜੀ। ਜੀ।
ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਲੋਕ ਚਾਅ ਨਾਲ ਇੱਥੇ ਪ੍ਰਾਪਰਟੀਆਂ ਖਰੀਦਦੇ ਸੀ, ਜ਼ਮੀਨਾਂ ਖਰੀਦਦੇ ਸੀ, ਬਿਲਡਿੰਗਾਂ ਸ਼ਹਿਰਾਂ 'ਚ।
ਜੀ। ਜੀ। ਹੂੰ।
ਹੁਣ ਤੁਸੀਂ ਦੇਖ ਲਓ, ਦਸ ਪੰਦਰਾਂ ਸਾਲ ਤੋਂ ਸਾਰੇ ਵੇਚਣ ਆ ਰਹੇ ਆ।
ਬਿਲਕੁਲ।
ਹਰ ਤੀਜਾ ਬੰਦਾ ਪੁੱਛਦਾ ਸੀ, ਦੇਖਦੇ ਪਿੰਡਾਂ ਵੱਲੋਂ ਕਹਿੰਦੇ ਜੀ ਉਹ ਫਲਾਨਾ ਐਨ ਆਰ ਆਈ ਵੀ ਵੇਚਦਾ, ਉਹ ਫਲਾਨਾ ਵੀ ਵੇਚਦਾ।
ਹੂੰ। ਜੀ।
ਉਹਨਾਂ ਦਾ ਮਨ ਇੱਕ ਤਾਂ ਇੱਥੇ ਜਿਹੜਾ ਸਿਸਟਮ ਡਿਲੇ ਤੋਂ ਮਨ ਹਟ ਗਿਆ।
ਹੂੰ।
ਜਿਹੜਾ ਕਿਰਾਏਦਾਰ ਬਹਿ ਜਾਂਦਾ ਉਹ ਨਹੀਂ ਉੱਠਦਾ, ਉਹ ਕਿਰਾਇਆ ਵੀ ਨਹੀਂ ਦਿੰਦਾ।
ਜੀ। ਹੂੰ।
ਫਿਰ ਦੂਜੇ ਵੀ ਜਿਹੜੇ ਆ ਜ਼ਮੀਨ ਵੀ ਵਾਹੁੰਦੇ ਆ, ਉਹ ਕਹਿੰਦੇ ਸਾਨੂੰ ਹਿਸਾਬ ਨਾ ਪੁੱਛੇ ਬੰਦਾ, ਅਤੇ ਬਸ ਆ ਕੇ ਚੱਲ ਜੇ ਅਤੇ ਰਹਿ ਕੇ ਅਤੇ ਵਾਪਸ ਚੱਲ ਜੇ।
ਜੀ। ਹੂੰ।
ਉਹਨਾਂ ਨੇ ਮਿਹਨਤਾਂ ਕੀਤੀਆਂ ਆ ਉੱਥੇ। ਅਸੀਂ ਜਾਂਦੇ ਰਹਿੰਦੇ ਬਾਹਰ ਕੈਨੇਡਾ, ਇੰਗਲੈਂਡ, ਰਾਤਾਂ ਜਾਗ ਜਾਗ ਕੇ ਪੈਸੇ ਕਮਾਉਂਦੇ ਆ ਉਹ, ਈਜੀ ਮਨੀ ਨਹੀਂ ਹੈਗਾ ਉੱਥੇ।
ਜੀ। ਬਿਲਕੁਲ। ਸਹੀ ਹੈ।
ਅਤੇ ਪਰ ਉਹ ਜਦੋਂ ਉਹਨਾਂ ਦਾ ਮਨ ਦੁਖਦਾ, ਜਦੋਂ ਉਹਨਾਂ ਦੀ ਇੱਥੇ ਪ੍ਰਾਪਰਟੀ ਫਜ਼ੂਲ ਜਾਂਦੀ ਆ, ਰਿਟਰਨ ਕੋਈ ਆਉਂਦੀ ਨਹੀਂ।
ਹੂੰ। ਹੂੰ।
ਪਰ ਇਹਦੇ ਕਰਕੇ ਹੀ ਸਾਡੇ ਹਾਈ ਕੋਰਟ ਨੇ ਜਾਂ ਹੋਰ ਐਨ ਆਰ ਆਈ ਕੋਰਟਾਂ ਬਣਾਤੀਆਂ, ਉਹਨਾਂ ਦੇ ਕੇਸ ਆਊਟ ਆਫ ਟਰਨ ਸੁਣਦੇ ਆ।
ਜੀ। ਹੂੰ।
ਜਿਵੇਂ ਹੁਣ ਦੁਕਾਨ ਖਾਲੀ ਕਰਾਉਣ ਦਾ ਸੈਕਸ਼ਨ ਤੇਰਾਂ ਬੀ ਉਹਨਾਂ ਨੇ ਐਡ ਕਰਤਾ ਐਨ ਆਰ ਆਈ ਐਕਟ 'ਚ ਵੀ ਕਿਰਾਏਦਾਰ ਕੋਈ ਖਾਲੀ ਕਰਾਉਣਾ, ਤੇ ਉਹਦੇ 'ਚ ਤਾਂ ਇਹ ਪ੍ਰੋਵੀਜ਼ਨ ਵੀ ਹੈਗੀ ਆ ਕਿ ਉਹਨੇ ਕੇਸ ਕਰਤਾ ਕਿਰਾਏਦਾਰ 'ਤੇ, ਜੇ ਜੱਜ ਸਾਹਿਬ ਨੂੰ ਲੱਗਿਆ ਵੀ ਇਹ ਨਾ ਜ਼ਿਆਦਾ ਧੱਕਾ ਕੀਤਾ ਕਿਰਾਏਦਾਰ ਨੇ, ਕਿਰਾਇਆ ਵੀ ਨਹੀਂ ਦਿੰਦਾ ਤੇ ਕਿੰਨੇ ਸਾਲਾਂ ਤੋਂ ਬੈਠਾ, ਉਹਨੂੰ ਕੇਸ ਲੜਨ ਦੀ ਪਰਮਿਸ਼ਨ ਲੈਣੀ ਪੈਂਦੀ ਹੈ।
ਜੀ। ਹੂੰ। ਹੂੰ। ਜੀ।
ਦੂਜੇ ਕੇਸਾਂ 'ਚ ਨਹੀਂ ਹੈ ਇਹ।
ਜੀ।
ਐਨ ਆਰ ਆਈ ਨੇ ਕੇਸ ਕਰਤਾ, ਐਨ ਆਰ ਆਈ ਦਾ ਕਿਰਾਏਦਾਰ ਨੂੰ ਪਹਿਲਾਂ ਕੋਰਟ ਨੂੰ ਐਪਲੀਕੇਸ਼ਨ ਦੇਣੀ ਲੀਵ ਟੂ ਕੰਟੈਸਟ, ਮੈਂ ਇਹ ਕੇਸ ਲੜਨਾ ਚਾਹੁੰਦਾ।
ਜੀ।
ਕਈ ਵਾਰੀ ਉਹ ਕੋਰਟ ਪਰਮਿਸ਼ਨ ਵੀ ਨਹੀਂ ਦਿੰਦੀ ਵੀ ਤੁਸੀਂ ਪਹਿਲਾਂ ਹੀ ਐਕਸੈਸ ਕੀਤਾ ਹੋਇਆ, ਖਾਲੀ ਦਾ ਆਰਡਰ ਵੀ ਕਰ ਦਿੰਦੇ।
ਜੀ। ਹੂੰ।
ਉਹਦੇ 'ਚ speedy justice N R I ਨੂੰ ਮਿਲਿਆ।
ਜੀ।
ਮੇਰੇ ਆਪਣੇ ਨਾਲੇਜ 'ਚ ਹੀ ਮੈਂ ਕਈ ਕੇਸ ਚਾਰ ਮਹੀਨੇ ਛੇ ਮਹੀਨੇ 'ਚ ਖਾਲੀ ਕਰਵਾਤੇ, ਜਿਹੜੇ ਕਿ ਪੰਜ ਪੰਜ ਸਾਲ ਪਹਿਲਾਂ ਲੱਗ ਜਾਂਦੇ ਸੀ, ਅੱਠ ਅੱਠ ਸਾਲ ਵੀ ਲੱਗਦੇ।
ਜੀ। ਹੂੰ। ਹੂੰ।
ਉਹ ਕਈ ਵਾਰੀ ਲੀਵ ਟੂ ਕੰਟੈਸਟ ਜੱਜ ਸਾਹਿਬ ਨੇ ਪਰਮਿਸ਼ਨ ਨਹੀਂ ਦਿੱਤੀ ਕਿਰਾਏਦਾਰ ਨੂੰ ਤੇ ਖਾਲੀ ਕਰੋ ਤੁਸੀਂ ਇਮੀਡੀਏਟ, ਇਹ ਤੁਸੀਂ ਇਹਦੇ ਨਾਲ ਜ਼ਿਆਦਾ ਧੱਕਾ ਕਰ ਰਹੇ ਆ।
ਹੂੰ। ਬਿਲਕੁਲ।
ਵਿੱਚ ਜੇ ਇਹ ਵੀ ਆਇਆ ਸੀਗਾ ਵੀ ਐਨ ਆਰ ਆਈ ਨੂੰ ਰਹਿਣਾ ਪੈਣਾ ਆ ਕੇ ਜਿਹਨੇ ਕੇਸ ਕਰਨਾ, ਫਿਰ ਆਨਰੇਬਲ ਸੁਪਰੀਮ ਕੋਰਟ ਨੇ ਹੁਣ ਇਹ ਵੀ ਉਹਨਾਂ ਨੂੰ ਦੇ ਦਿੱਤਾ ਰਿਲੀਫ ਕਿ ਰਹਿਣ ਦੀ ਲੋੜ ਨਹੀਂ ਹੈ, ਆਪਣੇ ਕਿਸੇ ਰਿਸ਼ਤੇਦਾਰ ਨੂੰ, ਭੈਣ ਭਾਈ ਨੂੰ ਮੁਖਤਿਆਰਨਾਮਾ ਦੇ ਸਕਦੇ, ਉਹ ਵੀ ਉਹਨਾਂ ਦਾ ਕੇਸ ਲੜ ਸਕਦਾ, ਪਰ ਜਦੋਂ ਉਹਦੀ ਗਵਾਹੀ ਹੋਣੀ ਕੋਰਟ 'ਚ ਫਿਰ ਉਹਨੂੰ ਆਉਣਾ ਪਏਗਾ ਆਪ।
ਹੂੰ। ਜੀ। ਹੂੰ। ਜੀ। ਹੂੰ। ਜੀ।
ਤੇ ਉਹ ਕੇਸ ਜਲਦੀ ਫੈਸਲੇ ਹੋ ਰਹੇ ਆ, ਉਹਦੇ ਨਾਲ ਰਿਲੀਫ ਵੀ ਮਿਲ ਰਿਹਾ, ਲੋਕਾਂ ਦੀਆਂ ਜਿਹੜੀਆਂ ਬਹੁਤ ਕੀਮਤੀ ਬਿਲਡਿੰਗਾਂ ਖਾਲੀ ਵੀ ਹੋ ਰਹੀਆਂ, ਤੇ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪਿਆ ਤੇ ਉਹਨਾਂ ਨੂੰ ਰਿਲੀਫ ਮਿਲਿਆ ਐਨ ਆਰ ਆਈ ਕੋਰਟਾਂ ਵੱਲੋਂ।
ਹੂੰ। ਜੀ। ਤੁਸੀਂ ਵਿਦੇਸ਼ ਜਾਂਦੇ ਰਹਿੰਦੇ ਹੋ, ਐਨ ਆਰ ਆਈਜ਼ ਦੋਸਤ ਮਿੱਤਰਾਂ ਨੂੰ ਮਿਲਦੇ ਰਹਿੰਦੇ ਹੋ ਜਿਨ੍ਹਾਂ ਨਾਲ ਇਸ ਤਰ੍ਹਾਂ ਦੇ ਕੋਈ ਵਾਕਿਆ ਹੋਏ ਨੇ, ਤੁਸੀਂ ਕਿਹਾ ਕਿ ਤੁਸੀਂ ਛੁਡਵਾਏ ਵੀ ਨੇ।
ਹਾਂਜੀ ਹਾਂਜੀ।
ਉੱਧਰਲੀ ਧਰਤੀ ਤੇ ਬੈਠਿਆਂ ਜਦੋਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਸੁਣਦੇ ਆ ਵੀ ਸਾਡੇ ਨਾਲ ਜਾਂ ਸਾਡੇ ਦੋਸਤ ਮਿੱਤਰ ਨਾਲ ਆਹ ਗੱਲ ਹੋ ਗਈ, ਉਹਨਾਂ ਦੀ ਕੀ ਧਾਰਨਾ ਬਣੀ ਹੋਈ ਹੈ ਇੱਥੋਂ ਦੇ ਕਾਨੂੰਨ ਨੂੰ ਲੈ ਕੇ ਜਾਂ ਇੱਥੋਂ ਦੇ ਕੋਰਟਾਂ ਨੂੰ ਜਾਂ ਪ੍ਰਸ਼ਾਸਨ ਨੂੰ ਲੈ ਕੇ?
ਦੇਖੋ ਜੀ, ਉਹ ਇੱਕ ਤਾਂ ਇੱਥੇ ਜ਼ਿਆਦਾ ਸਮਾਂ ਰਹਿ ਨਹੀਂ ਸਕਦੇ, ਉਹਨਾਂ ਦੀ ਪ੍ਰੋਬਲਮ ਆ ਆ ਵੱਡੀ।
ਹੂੰ। ਜੀ।
ਦੂਜਾ ਇੱਥੇ ਜਿਹੜਾ ਸਿਸਟਮ ਡਿਲੇ ਬਹੁਤ ਆ, ਸਾਡੇ ਮੁਲਕ 'ਚ ਛੁੱਟੀਆਂ ਬਹੁਤ ਆ, ਮੌਜਾਂ ਹੀ ਆ ਮੌਜਾਂ ਇੱਥੇ ਤਾਂ।
ਜੀ। ਹੂੰ।
ਜੇ ਤਿੰਨ ਸੌ ਪੈਂਹਠ ਚੋਂ ਇੱਕ ਦਿਨ ਰੇਸ਼ੋ ਬੰਦਾ ਕੱਢ ਰਿਹਾ ਸੀ, ਸੌ ਵਰਕਿੰਗ ਡੇ ਨਹੀਂ ਲੱਭਦਾ।
ਜੀ।
ਤੇ ਉਹ ਹੜਤਾਲਾਂ ਹੋ ਗਈਆਂ ਜੀ, ਛੁੱਟੀ ਆ ਗਈ ਜੀ, ਉਹ ਸਾਡੇ ਬਾਹਰਲੇ ਬੰਦੇ ਡਿਲੇ ਤੋਂ ਖਿੱਚਦੇ ਆ ਬਹੁਤ।
ਜੀ।
ਉਹ ਜੇ ਮਹੀਨੇ ਲਈ ਆਇਆ ਬੰਦਾ, ਛੇ ਹਫ਼ਤੇ ਲਈ ਆਇਆ, ਉਹਦਾ ਕੰਮ ਨਹੀਂ ਹੁੰਦਾ ਛੇ ਹਫ਼ਤੇ 'ਚ।
ਹੂੰ।
ਉਹ ਦਫ਼ਤਰਾਂ 'ਚ ਵੀ ਹੋਰ ਵੀ ਜਗ੍ਹਾ ਜਾਂਦਾ, ਉਹਦੀ ਸੁਣਵਾਈ ਜਦੋਂ ਨਹੀਂ ਹੁੰਦੀ ਫਿਰ ਉਹ ਅੱਗੋਂ ਧਾਰਨਾ ਬਣ ਗਈ ਕਿ ਪ੍ਰਾਪਰਟੀ ਦਾ ਫਾਇਦਾ ਨਹੀਂ ਬਣਾਉਣ ਦਾ।
ਹੂੰ। ਹੂੰ।
ਪਲੱਸ ਜਿਹੜੀ ਸਾਡੇ ਤੋਂ ਅਗਲੀ ਜਨਰੇਸ਼ਨ ਆ, ਉੱਥੇ ਦੋਸਤਾਂ ਨਾਲ ਆਪਣੇ ਅਸੀਂ ਰਿਸ਼ਤੇਦਾਰਾਂ ਨਾਲ ਗੱਲ ਕਰਦੇ ਹਾਂ, ਉਹ ਨਹੀਂ ਆਉਣਾ ਚਾਹੁੰਦੇ ਹੁਣ ਇੱਥੇ।
ਹੂੰ।
ਜੀ।
ਜਿਹੜੇ ਸਾਡੇ ਲੈਵਲ ਤੱਕ ਹੈਗੇ ਆ, ਉਹਨਾਂ ਨੂੰ ਹਾਲੇ ਅਟੈਚਮੈਂਟ ਹੈਗੀ ਆ ਵੀ ਸਾਡੀ ਮਿੱਟੀ ਆ, ਵਤਨਾਂ ਨੂੰ ਜਾਣਾ। ਅਤੇ ਆਪਣੇ ਬੱਚਿਆਂ ਨੂੰ ਹੈ ਨਹੀਂ ਜੀ, ਘੱਟ ਗਈ ਬਹੁਤ, ਪੰਜ ਸੱਤ ਪਰਸੈਂਟ ਵੀ ਨਹੀਂ ਹੋਣੀ।
ਬੱਚਿਆਂ ਨੂੰ ਨਹੀਂ ਅਟੈਚਮੈਂਟ। ਹੂੰ
ਉਹ ਆਉਣਾ ਨਹੀਂ ਚਾਹੁੰਦੇ ਇੱਥੇ। ਉਹਨਾਂ ਨੂੰ ਜੇ ਹੌਲੀਡੇਜ਼ ਹੁੰਦੀਆਂ ਆ ਵੀ ਕਿੱਥੇ ਜਾਣਾ, ਕਹਿੰਦੇ ਅਸੀਂ ਤਾਂ ਯੂ ਐਸ ਚੱਲੇ ਹਾਂ, ਅਸੀਂ ਤਾਂ ਲੰਡਨ ਚੱਲੇ ਹਾਂ।
ਹੂੰ ਹੂੰ
ਅਸੀਂ ਕਹੀਦਾ ਪੰਜਾਬ ਆ ਜਾਓ ਯਾਰ, ਨੋ ਨੋ, ਪੰਜਾਬ ਨਹੀਂ ਆਉਣਾ। ਇਵਨ ਇਵਨ ਸਾਡੇ ਜਿਹੜੇ ਸਾਡੇ ਲੈਵਲ ਦੇ ਆ, ਉਹ ਆਉਂਦੇ ਆ ਜਦੋਂ ਛੁੱਟੀਆਂ ਹੁੰਦੀਆਂ ਨੇ ਜੀ, ਪੰਜਾਬ ਚੱਲਦੇ ਆ, ਆਪਣੇ ਭਾਈਚਾਰੇ 'ਚ ਚੱਲਾਂਗੇ, ਆਪਣਿਆਂ ਨੂੰ ਮਿਲਦੇ ਹਾਂ।
ਹੂੰ
ਅਤੇ ਉਹ ਪਰ ਉਹ ਵੀ ਹੁਣ ਹਟਦੇ ਜਾਂਦੇ, ਕਹਿੰਦੇ ਜਦ ਸਾਡੇ ਬੱਚੇ ਨਹੀਂ ਆਉਣਾ ਚਾਹੁੰਦੇ, ਅਸੀਂ ਕਿਉਂ ਆਈਏ? ਹੁਣ ਜਿੱਦਾਂ ਆਪਾਂ ਹੁਣ ਰੋਜ਼ ਮੀਡੀਆ 'ਚ ਪੜ੍ਹਦੇ ਹਾਂ, ਅਖਬਾਰਾਂ 'ਚ, ਕਿ ਸਾਡੇ ਸਟੂਡੈਂਟਸ ਧੜਾ ਧੜ ਬਾਹਰ ਨੂੰ ਭੱਜ ਰਹੇ ਆ, ਖਾਲੀ ਹੋ ਰਹੇ ਆ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ।
ਹੂੰ ਬਿਲਕੁਲ ਸਹੀ ਹੈ।
ਸਿਸਟਮ ਪ੍ਰੋਵਾਈਡ ਕਰਨਾ ਪਏਗਾ, ਇਨਫਰਾਸਟ੍ਰਕਚਰ ਜਿਹੜਾ ਨਾ ਸਟੂਡੈਂਟਸ ਨੂੰ ਉਹ ਮਿਲ ਨਹੀਂ ਰਿਹਾ।
ਹੂੰ
ਜੌਬ ਓਰੀਐਂਟਡ ਕੋਰਸਿਸ ਜਿਹੜੇ ਉਹ ਨਹੀਂ ਹੋ ਰਹੇ ਸਾਰੇ ਕਾਲਜ ਵਿੱਚ। ਉਹ ਜਿੱਦਾਂ ਹੁਣ ਵੱਡੇ ਵੱਡੇ ਕਾਲਜ ਬਣ ਗਏ, ਯੂਨੀਵਰਸਿਟੀਆਂ ਕਰ ਰਹੇ ਆ ਹਿੰਮਤ, ਹੋਰ ਕਰਨ ਦੀ ਲੋੜ ਆ।
ਜੀ। ਹੂੰ
ਸਰਕਾਰਾਂ ਨੂੰ ਵੀ ਫੈਸਿਲਿਟੀਜ਼ ਦੇਣ ਦੀ ਲੋੜ ਆ ਵੀ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਿਆ ਜਾਏ, ਇੱਥੇ ਵੀ ਸਾਰਾ ਕੁਝ ਬਣ ਸਕਦਾ। ਅਤੇ ਇਸ ਚੀਜ਼ ਜੇ ਆਹੀ ਸਪੀਡ ਚੱਲਦੀ ਰਹੀ ਤਾਂ ਤਾਂ ਖਾਲੀ ਹੋ ਜਾਣਗੇ ਇੱਥੇ ਘਰ ਵੀ ਖਾਲੀ।
ਕਿਉਂਕਿ ਨਾਲ ਨਾਲ ਵਿਦੇਸ਼ਾਂ ਦੇ ਰੂਲ ਵੀ ਸਖਤ ਹੋ ਰਹੇ ਨੇ ਬਹੁਤ ਸਾਰੇ।
ਹਾਂਜੀ ਹਾਂਜੀ,
ਅ, ਕੈਨੇਡਾ ਨੇ, ਆਸਟ੍ਰੇਲੀਆ ਨੇ, ਸਾਰਿਆਂ ਨੇ ਨੇ ਆਪਦੇ ਰੂਲਸ ਹਾਰਡ ਬਣਾਤੇ ਕਿ ਅ, ਬੜਾ ਔਖਾ ਹੋ ਗਿਆ।
ਬਣਾ ਤੇ ਬਣਾ ਤੇ ਹਾਂਜੀ ਹਾਂਜੀ, ਉਹ ਕਰੀ ਜਾ ਰਹੇ।
ਅ, ਹੂੰ
ਹਾਂਜੀ, ਉਹ ਉਹ ਵੀ ਉਹ ਕਿਉਂਕਿ ਉਹਨਾਂ ਨੂੰ ਵੀ ਇੱਕਦਮ ਜਦੋਂ ਰਸ਼ ਹੋ ਜਾਂਦਾ, ਉਹਨਾਂ ਨੂੰ ਵੀ ਸਾਰਾ ਕੁਝ ਮੈਨੇਜ ਕਰਨਾ ਮੁਸ਼ਕਲ ਹੋ ਜਾਂਦਾ।
ਬਿਲਕੁਲ
ਅਤੇ ਇੱਥੇ ਅਸੀਂ ਇੱਕ ਆਪ ਮਿਹਨਤ ਨਹੀਂ ਕਰਨਾ ਚਾਹੁੰਦੇ। ਪਿੰਡ ਅਸੀਂ ਦੇਖਦੇ ਖੇਤੀ ਵਾਲੇ ਬੰਦੇ ਕੋਈ ਆਪਣੇ ਖੇਤਾਂ ਵੱਲ ਜਾਣ ਨੂੰ ਤਿਆਰ ਨਹੀਂ, ਉਹ ਉਹ ਦੂਜੇ ਜਾਣਗੇ, ਆਪਣੇ ਬੰਦੇ ਨੇ ਟਰੈਕਟਰ ਚਲਾਉਣ ਨੂੰ ਵੀ ਤਿਆਰ ਨਹੀਂ।
ਜੀ। ਪ੍ਰਵਾਸੀ ਜਾਂਦੇ ਨੇ। ਹੂੰ
ਅਤੇ ਜੇ ਕਿਸੇ ਨੂੰ ਕਹਿ ਦੋ ਵੀ ਆਹ ਜ਼ਮੀਨ ਆ ਉੱਥੇ, ਉਹ ਜਾਣ, ਉਹ ਨਹੀਂ ਜਾਣ ਨੂੰ ਤਿਆਰ। ਆਪਣੇ ਜਿਹੜੇ ਉੱਥੇ ਜਾ ਕੇ ਜਿਹੜਾ ਮਰਜ਼ੀ ਕੰਮ ਕਰ ਲਓ।
ਜੀ।
ਹੁਣ ਅਮਰੀਕਾ 'ਚ ਇੰਨੀ ਜ਼ਿਆਦਾ ਵੱਡੀ ਫਾਰਮਿੰਗ ਆ, ਉੱਥੇ ਸਾਰੇ ਖੇਤਾਂ 'ਚ ਆਪਣੇ ਵੀ ਬੰਦੇ ਕੰਮ ਕਰਦੇ ਆ।
ਹੂੰ ਸਹੀ ਹੈ।
ਉਹ ਸਬਜ਼ੀਆਂ ਵੀ ਬੀਜਦੇ ਆ, ਫਰੂਟ ਵੀ ਬੀਜਦੇ ਆ, ਚੈਰੀ ਵਗੈਰਾ ਬੀਜਦੇ ਆ। ਇੱਦਾਂ ਦੀਆਂ ਫਸਲਾਂ ਜਿਹੜੀਆਂ ਤੁਸੀਂ ਇੱਥੇ ਵੀ ਤਾਂ ਬੀਜ ਸਕਦੇ।
ਬਹੁਤ ਸਾਰੀ ਨੌਜਵਾਨ ਪੀੜ੍ਹੀ ਹੁਣ ਮੁੜੀ ਆ, ਥੋੜ੍ਹੀ ਮੋੜਾ ਮੋੜਿਆ, ਔਰਗੈਨਿਕ ਖੇਤੀ ਵੱਲ ਆਏ ਨੇ।
ਮੁੜੀ ਆ, ਖੇਤੀ ਕਰ ਰਹੇ ਕਰ ਰਹੇ ਕਰ ਰਹੇ।
ਕਰੋਨਾ ਦੇ ਟਾਈਮ ਨੇ ਸਾਨੂੰ ਅ, ਨਵੀਂ ਇਨੋਵੇਸ਼ਨ ਦਿੱਤੀ, ਮੁੰਡਿਆਂ ਨੇ ਟਰੈਕਟਰ ਟਰਾਲੀਆਂ ਤੇ ਰੈਸਟੋਰੈਂਟ ਬਣਾ ਕੇ ਉਧਰ ਨੂੰ ਮੁੜੇ ਹੈਗੇ, ਥੋੜ੍ਹਾ ਬਹੁਤਾ ਹੋਇਆ ਫਰਕ ਪਿਆ।
ਹਾਂਜੀ ਹਾਂਜੀ, ਹਾਂ, ਨਹੀਂ ਹੋਇਆ ਹੋ ਇਹ ਹੋਣਾ ਚਾਹੀਦਾ, ਹੋਰ ਇਨਕਰੇਜਮੈਂਟ ਮਿਲਣੀ ਚਾਹੀਦੀ ਇਹਨਾਂ ਨੂੰ।
ਹੂੰ
ਇਹਨਾਂ ਨੂੰ ਲੋਨ ਮਿਲ ਜਾਏ ਜਾਂ ਕੋਈ ਹੋਰ ਚੀਜ਼ ਜਿਹੜੀ ਮਿ ਚਾਹੀਦੀ ਹੈ, ਇਨਫਰਾਸਟਰਕਚਰ ਚਾਹੀਦਾ, ਜਾਂ ਵਿਆਜ ਘੱਟ 'ਤੇ ਲੋਨ ਦਿੱਤਾ ਜਾਵੇ ਇਹਨਾਂ ਨੂੰ, ਬਿਜ਼ਨਸ ਸਟਾਰਟ ਕਰਨ ਲਈ ਸਹੂਲਤਾਂ ਦਿੱਤੀਆਂ ਜਾਣ, ਤਾਂ ਕਿ ਅਗਲੀ ਜਿਹੜੀ ਜਨਰੇਸ਼ਨ ਹੈ ਸਾਡੀ, ਉਹ ਇੱਥੇ ਉਹਨਾਂ ਦਾ ਮਨ ਲੱਗੇ।
ਜੀ ਜੀ ਜੀ। ਹੂੰ ਸਹੀ ਹੈ
ਹੈਗਾ ਸਾਰਾ ਕੁਛ ਹੀ ਹੈ ਇੱਥੇ, ਸਿਰਫ ਇਸ ਸਿਸਟਮ ਨੂੰ ਠੀਕ ਕਰਨ ਦੀ ਲੋੜ ਆ।
ਜੀ।
ਐਨ ਆਰ ਆਈ ਮਾਮਲਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਪੁਆਇੰਟ ਹੋਰ ਮੇਰੇ ਧਿਆਨ ਦੇ ਵਿੱਚ ਆਇਆ। ਕੁਛ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਹੁੰਦੇ ਆ ਜਿਹੜੇ ਵਿਆਹ ਕਰਵਾ ਕੇ ਚਲੇ ਜਾਂਦੇ ਆ, ਬਾਅਦ ਚ ਮੁੰਡਾ ਇੱਧਰ ਵੇਟ ਕਰਦਾ ਰਹਿੰਦਾ ਵੀ ਮੈਨੂੰ ਉੱਧਰੋਂ ਬੁਲਾਊਗੀ ਲੜਕੀ, ਵਿਆਹ ਕਰਵਾ ਕੇ ਚਲੀ ਗਈ। ਪੈਸਾ ਵੀ ਕਈ ਵਾਰੀ ਮੁੰਡੇ ਵਾਲੇ ਕਹਿੰਦੇ ਆ ਅਸੀਂ ਪੱਚੀ ਲੱਖ ਲਾਤਾ ਜੀ, ਤੇ ਪਰ ਉੱਧਰ ਜਾ ਕੇ ਬੁਲਾਉਂਦੇ ਨਹੀਂ। ਫਿਰ ਉਸ ਤੋਂ ਬਾਅਦ ਬੜੇ ਲੰਬਾ ਇਹ ਆਪਾਂ ਨੂੰ ਕੇਸ ਦੇਖਣਾ ਪੈਂਦਾ ਹੈਗਾ। ਬਹੁਤ ਮਸਲੇ ਇਹੋ ਜਿਹੇ ਸਾਹਮਣੇ ਆਏ ਆ।
ਹਾਂ, ਕਾਫੀ ਆ ਰਹੇ ਜੀ, ਹਰ ਮਹੀਨੇ ਦੋ ਚਾਰ ਕੇਸ ਸਾਡੇ ਕੋਲ ਵੀ ਇੱਦਾਂ ਦੇ ਆਉਂਦੇ ਆ ਵੀ ਦੇਖੋ ਜੀ ਅਸੀਂ ਪੈਸਾ ਲਾਇਆ ਸੀ, ਉੱਥੇ ਜਾ ਕੇ ਬਦਲ ਗਏ।
ਹੂੰ
ਤੇ ਇਹ ਤਾਂ ਹੁਣ ਚੀਟਿੰਗ ਤੇ ਕਿਤੇ ਵੀ ਕਿਸੇ ਦੇ ਮਨ 'ਚ ਆ ਸਕਦੀ ਆ, ਇੱਥੇ ਵੀ ਆ ਜਾਂਦੀ ਆ, ਉੱਥੇ ਵੀ ਆ ਰਹੀ ਆ। ਤੇ
ਇਹਦੀ ਇੱਧਰ ਕੋਈ ਸੁਣਵਾਈ ਹੁੰਦੀ ਹੈ ਇਸ ਇਸ ਤਰ੍ਹਾਂ ਦੇ ਕੇਸਾਂ ਦੀ?
ਹਾਂ ਹਾਂ, ਇਹ ਤਾਂ ਹੈ ਹੀ ਆ, ਜਿਹੜੇ ਇੱਦਾਂ ਕੁਛ ਕੀਤਾ ਆ ਉਹ ਅਫੈਂਸ ਵੀ ਬਣਦਾ ਆ। ਕਈਆਂ ਨੇ ਤਾਂ ਫੀਸਾਂ ਵੀ ਇੱਥੋਂ ਜਮ੍ਹਾਂ ਕਰਾਈਆਂ, ਫੀਸਾਂ ਦੇ ਉਹਨਾਂ ਕੋਲ ਸਬੂਤ ਹੁੰਦੇ ਆ ਵੀ ਪੜ੍ਹਾਇਆ ਅਸੀਂ ਸੀ, ਜਦੋਂ ਉੱਥੇ ਪੱਕੇ ਹੋ ਗਏ ਫਿਰ ਬੁਲਾਉਣ ਤੋਂ ਆਨਾਕਾਨੀ ਕਰਨ ਲੱਗ ਗਏ, ਅਤੇ ਫਿਰ ਉਹ ਕਈਆਂ ਦੇ ਪੈਸੇ ਵਾਪਸ ਕਰਵਾਈਦੇ ਆ, ਜਾਂ ਕਈਆਂ ਨੂੰ ਕਹੀਦਾ ਵੀ ਤੁਸੀਂ ਉੱਥੇ ਬੁਲਾ ਲਓ, ਰਹਿਓ ਭਾਵੇਂ ਨਾ ਇਕੱਠੇ।
ਹੂੰ ਹੂੰ ਜੀ
ਕਈ ਤਾਂ ਇੱਦਾਂ ਵੀ ਮੰਨਦੇ ਆ ਪੇਰੈਂਟਸ ਵੀ ਬੱਚਾ ਸਾਡਾ ਅਪਸੈਟ ਹੈਗਾ, ਇਹਨੂੰ ਬੁ ਸੱਦ ਲੈਣ, ਰਹਿਣਾ ਇਕੱਠੇ ਨਹੀਂ ਰਹਿਣਾ ਇਹਨਾਂ ਦੀ ਮਰਜ਼ੀ।
ਜੀ ਬਿਲਕੁਲ।
ਅਤੇ ਜਾਂ ਜਿਹੜੇ ਪੈਸੇ ਲੱਗੇ ਆ ਉਹ ਵਾਪਸ ਕਰੋ, ਜੇ ਮੁੰਡੇ ਵਾਲੇ ਨੇ ਪੈਸੇ ਖਰਚੇ ਤਾਂ ਉਹਨਾਂ ਨੂੰ ਵਾਪਸ ਦੇ ਦਿਓ ਫਿਰ, ਜੇ ਤੁਸੀਂ ਨਹੀਂ ਬੁਲਾਉਣਾ ਚਾਹੁੰਦੇ।
ਸਹੀ ਹੈ। ਹੂੰ
ਪਰ ਇਹ ਜਿਹੜੀ ਧੜਾ ਧੜ ਜਿਹੜੀ ਫੇਰ ਆਪਾਂ ਰਿਪੀਟ ਕਰਾਂਗੇ, ਜਿਹੜੀ ਲੱਗੀ ਹੈ ਨਾ ਸਪੀਡ, ਇਹਨੂੰ ਬਹੁਤ ਜ਼ਰੂਰੀ ਹੈ ਸਾਡੇ ਸਮਾਜ ਨੂੰ ਵੀ ਅਤੇ ਸਾਡੇ ਸਰਕਾਰਾਂ ਨੂੰ, ਸਿਸਟਮ ਨੂੰ ਇਹਨਾਂ ਨੂੰ ਫੈਸਿਲਿਟੀਆਂ ਦੇਣ ਦੀ ਲੋੜ ਆ ਇੱਥੇ, ਤਾਂ ਕਿ ਇਸ ਚੀਜ਼ ਨੂੰ ਥੋੜ੍ਹੀ ਠੱਲ੍ਹ ਪਾਈ ਜਾਵੇ, ਇੱਥੇ ਇਹਨਾਂ ਨੂੰ ਰੁਜ਼ਗਾਰ ਦੇ ਮੌਕੇ ਦਿੱਤੇ ਜਾਣ।
ਜੀ। ਅ, ਅਖੀਰ 'ਚ ਅ, ਮੇਰੇ ਤੋਂ ਕੋਈ ਸਵਾਲ ਇਸ ਪੂਰੀ ਜਿਹੜੀ ਹੈਗੀ ਹੈ ਫ੍ਰੀ ਲੀਗਲ ਜਿਹੜੀ ਸਰਵਿਸ ਤੁਸੀਂ ਦਿੰਦੇ ਹੋ ਜਾਂ ਹੋਰ ਕਿਸੇ ਨੁਕਤੇ ਸੰਬੰਧੀ ਮੇਰੇ ਤੋਂ ਕੁਝ ਪੁੱਛਣ ਵੱਲੋਂ ਰਹਿ ਗਿਆ ਹੋਵੇ, ਤੁਸੀਂ ਕੋਈ ਅਹਿਮ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋਵੋ?
ਦੇਖੋ ਜੀ, ਇਹ ਜਿਹੜੀ ਧਾਰਨਾ ਆ, ਪਹਿਲਾਂ ਤਾਂ ਇਹ ਤੁਸੀਂ ਮੀਡੀਆ ਬਹੁਤ ਵੱਡਾ ਰੋਲ ਕਰ ਰਿਹਾ ਹੈ ਕਿ ਇਨਸਾਫ ਤੋਂ ਵਾਂਝਾ ਕੋਈ ਨਹੀਂ ਰਹਿਣਾ ਚਾਹੀਦਾ।
ਹੂੰ
ਇਹ ਅਸੀਂ ਬਹੁਤ ਜ਼ੋਰ ਲਾ ਰਹੇ ਹਾਂ। ਪਿੱਛੇ ਜੇ ਇੱਕ ਰੂਲਿੰਗ ਇਹ ਵੀ ਆ ਗਈ ਸੀ ਕਿ ਐਕਸੀਡੈਂਟ ਕੇਸ ਆ ਜਾਂ ਐਸਿਡ ਅਟੈਕ ਬਹੁਤ ਹੋਣ ਲੱਗ ਗਏ ਸੀ, ਉਹ ਹੁਣ ਇਹਦੇ 'ਤੇ ਲਾਅ ਆ ਗਿਆ ਵੀ ਕੋਈ ਵੀ ਜੇ ਐਕਸੀਡੈਂਟ ਆ ਜਾਂ ਦੂਜਾ, ਉਹਨੂੰ ਚੁੱਕ ਕੇ ਹਸਪੀਟਲ 'ਚ ਦਾਖਲ ਕਰਾਓ, ਉਹਦਾ ਇਮੀਡੀਏਟ ਇਲਾਜ ਸ਼ੁਰੂ ਕਰਨਾ ਡਾਕਟਰ ਨੇ, ਵੇਟ ਨਹੀਂ ਕਰਨਾ ਇਹਦੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ।
ਹੂੰ ਜੀ ਹੂੰ ਜੀ
ਅਤੇ ਅੱਗੇ ਹੁੰਦਾ ਸੀ ਇਹ ਜੀ ਸਰਕਾਰੀ ਹਸਪੀਟਲ ਲੈ ਜਾਓ, ਅਸੀਂ ਇਲਾਜ ਨਹੀਂ ਕਰਨਾ, ਕੋਈ ਨਾ ਨਹੀਂ ਕਰੇਗਾ।
ਹੂੰ
ਇਹ ਲਾਅ ਬਣਾਤਾ ਉਹਨਾਂ ਨੇ ਕਿ ਤੁਸੀਂ ਬੰਦੇ ਦੀ ਜਾਨ ਬਚਾਓ ਪਹਿਲੋਂ, ਫਿਰ ਚਾਹੇ ਇੰਸ਼ੋਰੈਂਸ ਪੈਸੇ ਦੇ ਦੇਗੀ, ਚਾਹੇ ਉਹਨਾਂ ਨੇ ਕਿਹਾ ਕੁਛ ਕੇਸਿਸ 'ਤੇ ਇਹ ਵੀ ਅਪ ਟੂ ਥ੍ਰੀ ਲੱਖ ਡਾਕਟਰ ਨੇ ਕੋਲੋਂ ਵੀ ਖਰਚ ਕਰ ਸਕਦੇ।
ਬਹੁਤ ਅੱਛਾ। ਸਹੀ ਹੈ। ਸਹੀ ਹੈ। ਓਕੇ।
ਹਾਂਜੀ, ਇਹ ਲਾਅ ਬਣ ਗਿਆ ਅਤੇ ਉਹ ਵੇਟ ਨਹੀਂ ਕਰਨਾ।
ਬਹੁਤ ਹੈ।
ਬਾਹਰਲੇ ਮੁਲਕਾਂ 'ਚ ਤਾਂ ਹੀ ਤਾਂ ਹੈਗਾ ਵੀ ਪੈਸੇ ਦੁੱਖੋਂ ਜਾਨ ਨਾ ਕਿਸੇ ਦੀ ਜਾਵੇ, ਜਦ ਕਿ ਇੱਥੇ ਬਹੁਤ ਹੋ ਰਿਹਾ।
ਜੀ।
ਆਪਾਂ ਕਈ ਵਾਰੀ ਐਕਸੀਡੈਂਟ 'ਚ ਇਨਵੋਲਵ ਕਰ ਲੈਂਦੇ, ਬੰਦੇ ਚੱਕਣੋਂ ਡਰ ਗਏ, ਸ ਸੜਕ 'ਤੇ ਪਿਆ ਤੜਫਦਾ ਬੰਦਾ ਫਸਟ ਏਡ ਦੁੱਖੋਂ ਮਰ ਜਾਂਦਾ ਕਈ ਵਾਰ।
ਹੂੰ ਬਿਲਕੁਲ।
ਉਹ ਐਸਿਡ ਅਟੈਕ ਬਹੁਤ ਹੋਣ ਲੱਗ ਗਏ ਸੀ ਪਿੱਛੇ ਜਿਹੇ, ਉਹ ਸਾਰੀ ਉਹਦੀ ਬਾਡੀ ਜਲ ਜਾਂਦੀ ਆ, ਉਹਨੂੰ ਇਮੀਡੀਏਟ ਵਿਦਇਨ ਮਿੰਟਸ ਇਲਾਜ ਦੀ ਲੋੜ ਹੁੰਦੀ ਆ।
ਸਹੀ ਹੈ। ਬਿਲਕੁਲ।
ਤੇ ਜੇ ਇਲਾਜ ਲੇਟ ਹੋ ਗਿਆ ਤੇ ਉਹ ਕਈ ਵਾਰੀ ਉਹਦਾ ਬੜਾ ਹੈਪਨ ਹੁੰਦਾ। ਇਹ ਚੀਜ਼ਾਂ ਹੌਲੀ ਹੌਲੀ ਸੁਧਾਰ ਹੋ ਰਿਹਾ, ਪਰ ਇਹਨੂੰ ਹੋਰ ਜ਼ੋਰ ਨਾਲ ਲਾਗੂ ਕਰਨ ਦੀ ਲੋੜ ਆ।
ਜੀ ਬਿਲਕੁਲ।
ਤੇ ਇਹ ਆ ਸਾਡਾ ਜਿਹੜਾ ਇਹ ਪੰਜਾਬ ਆ, ਇਹ ਸੋਨੇ ਦੀ ਚਿੜੀ ਜਾਂ ਜੋ ਵੀ ਸਭ ਤੋਂ ਖੁਸ਼ਹਾਲ ਸਟੇਟ ਸੀ, ਇਹਨੂੰ ਨਜ਼ਰ ਲੱਗਣ ਵਾਲੀ ਗੱਲ ਹੈ, ਇਹਨੂੰ ਦੁਬਾਰਾ ਲਿਆਈਏ ਪਹਿਲਾਂ ਵਾਲੀ ਸਟੇਜ ਤੇ।
ਸ਼ਾਲਾ ਨਜ਼ਰ ਉਤਾਰਾਂਗੇ ਤੇ ਉਤਰ ਵੀ ਰਹੀ ਹੈ ਜੀ।
ਹਾਂ ਆ ਇਹ ਦੁਬਾਰਾ ਇੱਥੇ ਖੁਸ਼ਹਾਲੀਆਂ ਹੋਣ ਤੇ ਦੇਖਣ।
ਮਿਰਚਾਂ ਮਾਰਨ ਦੀ ਲੋੜ ਹੈ ਮੇਰੇ ਖਿਆਲ ਤੁਹਾਡੇ ਜਿਹੀਆਂ ਸੁਹਿਰਦ ਸ਼ਖਸੀਅਤਾਂ ਜਿੰਨਾ ਚਿਰ ਹੈਗੀਆਂ ਨੇ ਮੇਰੇ ਖਿਆਲ ਦੇ ਵਿੱਚ।
ਹਾਂ, ਇਹ ਵੀ ਕਹਿ ਸਕਦੇ। ਚਲੋ ਸਾਰੇ ਰਲ ਮਿਲ ਕੇ ਆਪਾਂ ਜਿੰਨੀ ਕੁ ਡਿਊਟੀ ਬਣਦੀ ਆ ਸਾਰਿਆਂ ਨੂੰ ਆਪਣੀ ਕਰਨੀ ਚਾਹੀਦੀ ਹੈ।
ਹਾਂਜੀ ਜੀ, ਬਹੁਤ ਸ਼ੁਕਰੀਆ ਰੰਧਾਵਾ ਸਾਹਿਬ, ਅੱਗੇ ਤੋਂ ਵੀ ਤੁਹਾਡੇ ਨਾਲ ਜੁੜਦੇ ਰਹਾਂਗੇ।
Thank you ਜੀ,
ਬਹੁਤ ਅਹਿਮ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ।
thank you, thank you ਜੀ, thank you.
Advocate K D S Randhawa, ਬਹੁਤ ਅਹਿਮ ਜਾਣਕਾਰੀ ਕਾਨੂੰਨੀ ਮਸਲਿਆਂ ਤੇ ਫ੍ਰੀ ਲੀਗਲ ਐਡ ਜੋ ਆਪਾਂ ਪ੍ਰਾਪਤ ਕਰ ਸਕਦੇ ਹਾਂ ਕੋਰਟ ਦੇ ਵਿੱਚੋਂ, ਉਹਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ। ਗੱਲਬਾਤ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਲੋੜਵੰਦ ਤੱਕ ਇਹ ਗੱਲਬਾਤ ਪਹੁੰਚੇ। ਕਿਸੇ ਨੂੰ ਜ਼ਰੂਰਤ ਹੁੰਦੀ ਆ ਕਾਨੂੰਨੀ ਸਲਾਹ ਦੀ ਤਾਂ ਤੁਸੀਂ ਉਹ ਪ੍ਰਾਪਤ ਕਰ ਸਕਦੇ ਹੋ। ਬਹੁਤ ਸ਼ੁਕਰੀਆ। ਇੱਥੇ ਆਗਿਆ ਲੈਂਦੇ ਹਾਂ। ਕੈਮਰਾਮੈਨ ਸੁਰਜੀਤ ਨਾਲ ਜਲੰਧਰ ਤੋਂ ਮੈਂ ਹਰਜਿੰਦਰ ਸਿੱਧੂ।